V nine Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ Punjabi Vox ਲੈ ਕੇ, ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਨਵਕਿਰਨ ਸਿੰਘ ਪੱਤੀ ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਜੀ ਪਹਿਲਾਂ ਤੁਹਾਡਾ ਤਾਂ।
ਸ਼ੁਕਰੀਆ ਜੀ ਮਨਦੀਪ ਜੀ।
ਸੋ ਅੱਜ ਦੇ ਇਸ ਪ੍ਰੋਗਰਾਮ 'ਚ ਬਹੁਤ ਹੀ ਖਾਸ ਖਬਰਾਂ ਤੇ ਗੱਲਬਾਤ ਹੋਵੇਗੀ, ਤੇ ਖਬਰਾਂ ਅਸੀਂ ਅੱਜ ਕੁਝ ਕੈਨੇਡਾ ਦੀਆਂ ਖਾਸ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤੇ ਨਾਲ ਨਾਲ ਜੋ ਪੰਜਾਬ ਭਰ ਦੀ ਸਿਆਸਤ ਦੇ ਵਿੱਚ ਚੱਲ ਰਿਹਾ, ਖਾਸ ਤੌਰ ਤੇ ਅੰਮ੍ਰਿਤਪਾਲ ਨੂੰ ਲੈ ਕੇ ਹੁਣ ਕੀ ਸਥਿਤੀ ਆ, ਤੇ ਹੋਰ ਜਿਹੜੀਆਂ ਕੁਝ ਖਾਸ ਖਬਰਾਂ ਨੇ ਉਹਦੇ ਉੱਤੇ ਚਰਚਾ ਕਰਾਂਗੇ। ਪਰ ਉਸ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਅਪੀਲ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਨਾਲ ਦੀ ਨਾਲ ਆਪਣੇ ਸੁਝਾਅ ਜਿਹੜੇ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਸੋ ਪੱਤੀ ਸਾਹਿਬ, ਸ਼ੁਰੂਆਤ ਅੱਜ ਆਪਾਂ ਕੈਨੇਡਾ ਤੋਂ ਕਰ ਲਈਏ ਜੀ।
ਬਿਲਕੁਲ ਜੀ, ਕੈਨੇਡਾ ਤੋਂ ਕਰਨੀ ਚਾਹੀਦੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਲੱਖਾਂ ਦਾ ਇਕੱਠ ਜਿਹੜਾ ਉਹ ਹੋਇਆਗਾ ਔਰ ਸਿੱਖ ਭਾਈਚਾਰੇ ਨਾਲ ਸੰਬੰਧਿਤ ਸਮਾਗਮ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਇਕੱਤਰਤਾ, ਤੇ ਉਹ ਵੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਦਾ ਮਾਹੌਲ ਬਣਿਆ ਹੋਵੇ। ਮਨਦੀਪ ਜੀ, ਆਪਣੇ ਵੀ ਇੱਥੇ ਬਹੁਤ ਵਾਰ ਨਾ ਇਲੈਕਸ਼ਨ ਦੇ ਦਿਨਾਂ ਦੇ ਦੌਰਾਨ ਅਗਰ ਕੋਈ ਸਮਾਗਮ ਆਉਂਦਾ ਗਾ ਤਾਂ ਉਸ ਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਨੇ, ਕਿਉਂਕਿ ਮਾਹੌਲ ਇੱਕ ਬਣਿਆ ਹੁੰਦਾ ਇਲੈਕਸ਼ਨ ਦਾ ਤੇ ਉਹਦੇ ਵਿੱਚ ਸਮਾਗਮ ਦੀ ਗਹਿਮਾ ਗਹਿਮੀ ਦਾ ਮਾਹੌਲ ਬਣਿਆ ਰਹਿੰਦਾ ਗਾ। ਸੋ ਜਿਹੜੀ ਇਕੱਤਰਤਾ ਵੈਨਕੂਵਰ ਦੇ ਵਿੱਚ ਹੋਈ ਹੈ, ਉਹਦੇ ਵਿੱਚ ਤੁਹਾਨੂੰ ਕਿਵੇਂ ਲੱਗਦੀ ਹੈ ਸਥਿਤੀ? ਕਿੰਨਾ ਇਕੱਠ ਸੀ ਔਰ ਕਿਸ ਤਰ੍ਹਾਂ ਦੇ ਲੋਕ ਪਹੁੰਚੇ ਤੇ ਉਹਦੇ ਵਿੱਚ ਕੀ ਕੀ ਵਿਲੱਖਣਤਾ ਰਹੀ?
ਬਿਲਕੁਲ ਜੀ ਪੱਤੀ ਸਾਹਿਬ, ਇਹ ਜਿਹੜਾ ਨਗਰ ਕੀਰਤਨ ਹੁੰਦਾ ਨਾ ਸਰੀ ਦਾ ਵਿਸਾਖੀ ਦਾ ਨਗਰ ਕੀਰਤਨ, ਜਿਹਨੂੰ ਖਾਲਸਾ ਪਰੇਡ ਵੀ ਕਹਿ ਦਿੰਦੇ ਆ, ਸੋ ਇਹ ਮੰਨਿਆ ਜਾਂਦਾ ਜੀ ਕਿ ਪੰਜਾਬ ਤੋਂ ਬਾਹਰ ਪਹਿਲਾ ਸਭ ਤੋਂ ਵੱਡਾ ਜਿਹੜਾ, ਕਿਉਂਕਿ ਪੰਜਾਬ ਨੂੰ ਛੱਡ ਦਈਏ, ਪੰਜਾਬ ਤਾਂ ਵੱਡੇ ਇਕੱਠ ਹੁੰਦੇ ਹੁੰਦੇ ਆ, ਪਰ ਇਸ ਤੋਂ ਬਾਹਰ ਪੰਜਾਬ ਤੋਂ ਸਭ ਤੋਂ ਵੱਡਾ ਜਿਹੜਾ ਇਕੱਠ ਉਹ ਸਿੱਖਾਂ ਦਾ ਹੁੰਦਾ ਹੈ ਹਰ ਸਾਲ, ਤੇ ਹਰ ਸਾਲ ਹੀ ਪੱਤੀ ਸਾਹਿਬ ਇਹਦਾ ਰਿਕਾਰਡ ਟੁੱਟਦਾ ਆ। ਹਾਲਾਂਕਿ ਜੇਕਰ ਅਸੀਂ ਐਤਕੀ ਆਪਣੇ ਬੰਦਿਆਂ ਦੀ ਗੱਲ ਕਰੀਏ ਤਾਂ ਮੈਂ ਕਈਆਂ ਦੇ ਦੇਖ ਰਿਹਾ ਸੀ ਅੰਦਾਜ਼ੇ, ਕੋਈ ਛੇ ਲੱਖ ਕਹਿ ਰਿਹਾ ਸੀ, ਕੋਈ ਸੱਤ ਲੱਖ ਕਹਿ ਰਿਹਾ ਸੀ, ਪਰ ਜੇਕਰ ਅਸੀਂ ਇੰਗਲਿਸ਼ ਮੀਡੀਆ ਜਿਹੜਾ ਕੈਨੇਡਾ ਦਾ ਮੇਨ ਸਟ੍ਰੀਮ ਮੀਡੀਆ ਸੀ ਟੀ ਵੀ ਦੀ ਗੱਲ ਕਰੀਏ ਤਾਂ ਮੇਨ ਸਟ੍ਰੀਮ ਇਹ ਕਹਿ ਰਿਹਾ ਕਿ ਸਾਢੇ ਪੰਜ ਲੱਖ ਤੋਂ ਉੱਪਰ ਦਾ ਜਿਹੜਾ ਇਕੱਠ ਸੀ ਉਹ ਇਸ ਨਗਰ ਕੀਰਤਨ ਦੇ ਵਿੱਚ ਹੋਇਆ, ਇਸ ਤੋਂ ਵੱਧ ਵੀ ਹੋ ਸਕਦਾ। ਔਰ ਆਪਾਂ ਨੂੰ ਪਤਾ ਪੱਤੀ ਸਾਹਿਬ ਕਿ ਇੰਨੇ ਇੰਨੇ ਵੱਡੇ ਇਕੱਠ ਦੇ ਵਿੱਚ ਤਾਂ ਕੱਲਾ ਕੱਲਾ ਬੰਦਾ ਤਾਂ ਗਿਣਿਆ ਨਹੀਂ ਜਾ ਸਕਦਾ, ਸੋ ਅੰਦਾਜ਼ਾ ਹੀ ਆ। ਸੋ ਕਿਸੇ ਦਾ ਅੰਦਾਜ਼ਾ ਇਹ ਆ ਕਿ ਛੇ ਲੱਖ ਸੀ, ਸੱਤ ਲੱਖ ਸੀ, ਤੇ ਸੀ ਟੀ ਵੀ ਨੇ ਇਹ ਅੰਦਾਜ਼ਾ ਦੱਸਿਆ ਕਿ ਬਈ ਸਾਢੇ ਪੰਜ ਲੱਖ ਤੋਂ ਉੱਪਰ ਤਾਂ ਹੈਗਾ ਸੀ। ਔਰ ਆਪਾਂ ਜਾਣਦੇ ਹਾਂ ਕਿ ਇਹ ਸਾਰੇ ਮੀਡੀਆ ਦੀ ਕ੍ਰੈਡੀਬਿਲਟੀ ਕੀ ਆ। ਪੱਤੀ ਸਾਹਿਬ, ਤੁਸੀਂ ਚੋਣਾਂ ਦੀ ਵੀ ਗੱਲ ਕੀਤੀ ਹੈ, ਚੱਲ ਰਹੀਆਂ ਨੇ, ਪਰ ਸਭ ਤੋਂ ਪਹਿਲਾਂ ਇਸ ਨਗਰ ਕੀਰਤਨ ਦੀ ਗੱਲ ਕਰ ਲਈਏ। ਇਸ ਨਗਰ ਕੀਰਤਨ ਦੇ ਵਿੱਚ ਪੱਤੀ ਸਾਹਿਬ ਦੁਨੀਆ ਭਰ ਤੋਂ ਜਿਹੜਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਉਹ ਆ ਕੇ ਸ਼ਮੂਲੀਅਤ ਕਰਦਾ। ਪੰਜਾਬ ਤੋਂ ਵੱਡੀ ਗਿਣਤੀ 'ਚ ਲੋਕ ਇਸ ਨਗਰ ਕੀਰਤਨ ਲਈ ਜਾਂਦੇ ਨੇ, ਅਮਰੀਕਾ ਤੋਂ ਵੱਡੀ ਗਿਣਤੀ ਵਿੱਚ ਜਾਂਦੇ ਨੇ। ਹਾਲਾਂਕਿ ਕੈਨੇਡਾ ਅਮਰੀਕਾ ਤੇ ਇੱਕ ਟ੍ਰੈਂਡ ਹੈਗਾ ਹੀ ਆ, ਖਾਸ ਤੌਰ ਤੇ ਜੇ ਮੈਂ ਸਰੀ ਦੀ ਗੱਲ ਕਰਾਂ ਤਾਂ ਜਦੋਂ ਯੂਬਾ ਸਿਟੀ ਨਗਰ ਕੀਰਤਨ ਹੁੰਦਾ ਤਾਂ ਸਰੀ ਤੋਂ ਵੱਡੀ ਗਿਣਤੀ 'ਚ ਜੱਥੇ ਜਾਂਦੇ ਨੇ ਉੱਥੇ, ਤੇ ਜਦੋਂ ਸਰੀ ਨਗਰ ਕੀਰਤਨ ਹੁੰਦਾ ਤਾਂ ਅਮਰੀਕਾ ਤੋਂ ਵੱਡੀ ਗਿਣਤੀ 'ਚ ਲੋਕ ਇੱਥੇ ਆਉਂਦੇ ਨੇ। ਕੈਨੇਡਾ ਦੇ ਆਸੇ-ਪਾਸੇ ਦੇ ਸ਼ਹਿਰਾਂ ਤੋਂ ਵੀ ਵੱਡੀ ਗਿਣਤੀ ਵਿੱਚ, ਪੂਰੇ ਬੀ ਸੀ ਦੇ ਸ਼ਹਿਰਾਂ ਤੋਂ ਤੇ ਹੋਰ ਵੀ ਆਸੇ-ਪਾਸਿਓਂ ਜਿਹੜੀ ਸੰਗਤ ਆ ਆ ਕੇ ਇਸ ਨਗਰ ਕੀਰਤਨ 'ਚ ਸ਼ਮੂਲੀਅਤ ਕਰਦੀ ਆ, ਤੇ ਵੱਡੀ ਗਿਣਤੀ 'ਚ ਜਿਹੜੇ ਲੰਗਰ ਲੱਗਦੇ ਨੇ ਔਰ ਬਹੁਤ ਵੱਡਾ ਇਕੱਠ ਇੱਥੇ ਹੁੰਦਾ ਹੈ ਜੀ।
ਤੇ ਹੁਣ ਆਪਾਂ ਦੂਜੇ ਪੱਖ ਤੇ ਆਈਏ ਤਾਂ ਪੱਤੀ ਸਾਹਿਬ, ਇਸ ਦੇ ਵਿੱਚ ਜਿਹੜੇ ਉਹ ਸਿਆਸੀ ਲੀਡਰ ਆ ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਆਗੂ ਨੇ, ਪ੍ਰਧਾਨ ਮੰਤਰੀ ਦੇ ਦਾਅਵੇਦਾਰ ਪੀਅਰ ਪੋਲੀਐਵ, ਉਹ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਉਹਨਾਂ ਨੇ। ਜਿਹੜੇ ਸਰੀ ਨਿਊਟਨ ਤੋਂ ਇਸ ਇਲਾਕੇ ਤੋਂ ਜਿਹੜੇ ਐਮਪੀ ਦੇ ਉਮੀਦਵਾਰ ਨੇ ਕੰਜ਼ਰਵੇਟਿਵ ਪਾਰਟੀ ਦੇ ਹਰਜੀਤ ਸਿੰਘ ਗਿੱਲ ਹੋਣੀ, ਜੋ ਉੱਘੇ ਰੇਡੀਓ ਹੋਸਟ ਨੇ, ਉਹਨਾਂ ਦੇ ਨਾਲ ਜਿਹੜਾ ਸੀ ਉਹਨਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਗੇੜਾ ਦਿੱਤਾ ਤੇ ਸੰਗਤਾਂ ਨਾਲ ਗੱਲਬਾਤ ਕੀਤੀ। ਉਸ ਤੋਂ ਇਲਾਵਾ ਜੇਕਰ ਅਸੀਂ ਜਗਮੀਤ ਸਿੰਘ ਉਹਨਾਂ ਦੀ ਗੱਲ ਕਰੀਏ, ਐਨਡੀਪੀ ਪਾਰਟੀ ਦੇ ਲੀਡਰ, ਤਾਂ ਉਹਨਾਂ ਨੇ ਵੀ ਆ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਜਿਹੜੀ ਉਹ ਕੀਤੀ। ਮਾਰਕ ਕਾਰਨੀ ਜਿਹੜੇ ਲਿਬਰਲ ਪਾਰਟੀ ਦੇ ਜਿਹੜੇ ਇਸ ਵਕਤ ਪ੍ਰਧਾਨ ਮੰਤਰੀ ਵੀ ਨੇ ਤੇ ਇਸ ਵਕਤ ਲਿਬਰਲ ਪਾਰਟੀ ਦੇ ਆਗੂ ਵੀ ਨੇ, ਉਹ ਅੱਜ ਇਸ ਨਗਰ ਕੀਰਤਨ 'ਚ ਉਹਨਾਂ ਨੇ ਸ਼ਮੂਲੀਅਤ ਨਹੀਂ ਕੀਤੀ, ਪਰ ਪਿਛਲੇ ਦਿਨੀ ਉਹਨਾਂ ਨੇ ਆਟਵਾ ਦੇ ਵਿੱਚ ਜਿਹੜੀ ਸੀ ਜ਼ਰੂਰ ਹਾਜ਼ਰੀ ਲਵਾ ਦਿੱਤੀ ਸੀ, ਉੱਥੇ ਉਹਨਾਂ ਨੇ ਲੰਗਰ ਦੀ ਸੇਵਾ ਵੀ ਕੀਤੀ ਸੀ। ਪਰ ਇਸੇ ਦੌਰਾਨ ਹੀ ਇੱਕ ਹੋਰ ਪੱਤੀ ਸਾਹਿਬ ਕਾਫੀ ਇੱਕ ਅਹਿਮ ਜੋ ਘਟਨਾ ਵਾਪਰੀ ਆ, ਕਿਉਂਕਿ ਇਸ ਵੱਡੇ ਇਕੱਠ ਦੀ ਜਿਹੜੀ ਸਟੇਜ ਆ ਉਹ ਬੜੀ ਮਹੱਤਵਪੂਰਨ ਹੁੰਦੀ ਆ, ਤੇ ਇਸ ਸਟੇਜ ਦੇ ਉੱਤੋਂ ਅੱਜ ਜਿਹੜੇ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ justin trudeau ਸੀਗੇ, ਉਹਨਾਂ ਨੂੰ ਐਪਰੀਸ਼ੀਏਸ਼ਨ ਦਾ ਜਿਹੜਾ ਅਵਾਰਡ ਸੀ ਉਹ ਦਿੱਤਾ ਗਿਆ ਜਿਹੜੀ ਸਿੱਖ ਕਮਿਊਨਿਟੀ ਆ ਉਹਦੇ ਵੱਲੋਂ, ਖਾਸ ਤੌਰ ਤੇ ਜੋ ਇਸ ਸਮੇਂ ਇਸ ਨਗਰ ਕੀਰਤਨ ਨੂੰ ਹੋਸਟ ਕਰਦੇ ਨੇ ਜਿਹੜਾ ਗੁਰਦੁਆਰਾ ਸਾਹਿਬ ਨੇ ਦਸ਼ਮੇਸ਼ ਦਰਬਾਰ, ਉਹਨਾਂ ਦੇ ਵੱਲੋਂ ਉੱਥੋਂ ਦੀ ਕਮੇਟੀ ਵੱਲੋਂ ਜਿਹੜਾ ਸੀ ਅਵਾਰਡ justin trudeau ਨੂੰ ਦਿੱਤਾ ਗਿਆ। ਤੇ ਇਹਦੇ ਨਾਲ ਹੀ ਪੱਤੀ ਸਾਹਿਬ ਸੁੱਖ ਸਬੀਲੀ ਵੱਡਾ ਇਕੱਠ ਸੀ ਤੇ ਜਿਹੜਾ ਸੀ ਇਹ ਸੁੱਖ ਸਬੀਲੀ ਜਿਹੜਾ ਸੀ ਇਹ ਨੇਪਰੇ ਚੜ੍ਹ ਗਿਆ।
ਹਾਲਾਂਕਿ justin trudeau ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਉਹ ਚੱਲਦੀਆਂ ਰਹੀਆਂ ਨੇ ਆਪਣੇ ਪੰਜਾਬੀ ਭਾਈਚਾਰੇ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ। justin trudeau ਦੀ ਛਵੀ ਹੈਗੀ ਜਿਹੜੀ, ਉਹ ਹਮੇਸ਼ਾ ਤੋਂ ਹੀ ਕੰਟਰੋਵਰਸੀ ਦੇ ਵਿੱਚ ਰਹੀ ਹੈ। ਕੁਝ ਲੋਕ ਇਹਨਾਂ ਨੂੰ ਮਤਲਬ ਬਹੁਤ ਵੱਡੀ ਪੱਧਰ ਦੇ ਉੱਤੇ ਚਿਆਉਂਦੇ ਰਹੇ ਨੇ ਤੇ ਕੁਝ ਲੋਕ ਸਵਾਲ ਵੀ ਖੜੇ ਕਰਦੇ ਰਹੇ ਨੇ। ਈਵਨ ਕਈ ਵਾਰ ਤਾਂ ਪੰਜਾਬ ਦੇ ਵਿੱਚ ਵੀ ਮਨਦੀਪ ਜੀ ਇਹ ਸੀਗਾ ਵੀ ਪੰਜਾਬੀਆਂ ਨੂੰ ਐਂ ਲੱਗਦਾ ਸੀ ਵੀ ਜਿਹੜਾ ਲਗਾਤਾਰ ਪੰਜਾਬ 'ਚ ਪ੍ਰਵਾਸ ਹੋ ਰਿਹਾ ਕੈਨੇਡਾ ਵਾਲੇ ਪਾਸੇ ਨੂੰ, ਉਹ justin trudeau ਹੋਰਾਂ ਨੇ ਸਾਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ।
ਜੀ
ਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਚਰਚਾਵਾਂ ਵੀ ਜਿਹੜੀਆਂ ਉਹ ਚੱਲਦੀਆਂ ਰਹੀਆਂ ਨੇ। ਤਾਂ ਕੁੱਲ ਮਿਲਾ ਕੇ ਇੰਨਾ ਵੱਡਾ ਇਕੱਠ ਉਹ ਵੀ ਕੈਨੇਡਾ ਵਰਗੇ ਮੁਲਕ ਦੇ ਵਿੱਚ, ਔਰ ਆਪਣੇ ਰੁਝੇਵਿਆਂ ਤੋਂ, ਕੰਮਾਂ ਕਾਰਾਂ ਤੋਂ ਜੇਕਰ ਵਿਹਲੇ ਹੋ ਕੇ ਜਾਂ ਕੰਮਕਾਰ ਛੱਡ ਕੇ ਸਾਢੇ ਪੰਜ ਛੇ ਲੱਖ ਦੇ ਕਰੀਬ ਲੋਕ ਇਕੱਠੇ ਹੁੰਦੇ ਨੇ ਨਗਰ ਕੀਰਤਨ ਦੇ ਉੱਤੇ, ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਿਸਾਲ ਹੈਗੀ ਹੈ।
ਜੀ
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਤੋਂ ਬਾਅਦ ਅਗਰ ਵਿਸਾਖੀ ਦੇ ਮੌਕੇ ਦੇ ਉੱਤੇ ਕੋਈ ਇਕੱਠ ਹੁੰਦਾ ਤਾਂ ਉਹ ਸਰੀ ਦੇ ਵਿੱਚ ਇਸ ਨਗਰ ਕੀਰਤਨ ਦੇ ਮੌਕੇ ਦੇ ਉੱਤੇ ਹੁੰਦਾ ਹੈਗਾ।
ਜੀ ਜੀ
ਜੀ ਮਨਦੀਪ,
ਤੇ ਇਹਦੇ ਨਾਲ ਹੀ ਪੱਤੀ ਸਾਹਿਬ ਆਪਾਂ ਇੱਕ ਹੋਰ ਖਬਰ ਜਿਹੜੀ ਆ ਉਹ ਕੈਨੇਡਾ ਤੋਂ ਦਰਸ਼ਕਾਂ ਨਾਲ ਸਾਂਝੀ ਕਰ ਦਿੰਦੇ ਆ। ਐਡਵਾਂਸ ਪੋਲਿੰਗ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਪੱਤੀ ਸਾਹਿਬ, ਤੇ ਉਹਦੇ ਵਿੱਚ ਵੀ ਰਿਕਾਰਡ ਟੁੱਟਦੇ ਨਜ਼ਰ ਆ ਰਹੇ ਨੇ। ਸਾਰਿਆਂ ਨੂੰ ਪਤਾ ਕਿ ਅਠਾਈ ਅਪ੍ਰੈਲ ਨੂੰ ਜਿਹੜਾ ਉਹ ਫਾਈਨਲ ਡੇ ਆ, ਫਾਈਨਲ ਡੇ ਜਿਹੜੀ VOTING ਆ ਉਹ ਅਠਾਈ ਅਪ੍ਰੈਲ ਨੂੰ ਹੋਣੀ ਆ ਤੇ ਉਦੋਂ ਨੂੰ ਸ਼ਾਮ ਨੂੰ ਨਤੀਜੇ ਆ ਜਾਣੇ ਆ ਵੀ ਕਿਹਦੀ ਸਰਕਾਰ ਅਗਲੀ ਬਣਨੀ ਆ। ਪਰ ਪੱਤੀ ਸਾਹਿਬ ਐਡਵਾਂਸ ਜਿਹੜਾ ਪੋਲਿੰਗ ਦਾ ਕੰਮ ਬੀਤੇ ਦਿਨ ਸ਼ੁਰੂ ਹੋ ਚੁੱਕਾ ਸੀ, ਅੱਜ ਵੀ ਹੋਈ ਆ ਤੇ ਕੱਲ੍ਹ ਨੂੰ ਵੀ ਹੋਣੀ ਆ। ਸੋ ਇਸ
ਕਿੰਨੇ ਕੁ ਪਰਸੈਂਟ ਹੋ ਰਹੀ ਹੈ ਜੀ? ਕਿੰਨੀ ਕੁ ਕਿੰਨੀ ਕੁ ਹੋ ਰਹੀ ਹੈ? ਕਿਉਂਕਿ ਪਹਿਲਾਂ ਪਹਿਲਾਂ ਨਾਲੋਂ ਵੀ ਕੋਈ ਰਿਕਾਰਡ ਬਣ ਰਹੇ ਆ?
ਜੀ ਬਿਲਕੁਲ ਜੀ ਬਿਲਕੁਲ ਪੱਤੀ ਸਾਹਿਬ, ਇਸ ਵਾਰ ਰਿਕਾਰਡ ਟੁੱਟਿਆ ਜੀ ਪਹਿਲੇ ਦਿਨ ਹੀ ਜਿਹੜਾ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਐਤਕੀ ਇਲੈਕਸ਼ਨ ਬੜਾ ਮਹੱਤਵਪੂਰਨ ਆ ਔਰ ਜਿਹੜਾ ਟਰੰਪ ਦਾ ਖੌਫ ਹੈ ਇਹਨਾਂ ਇਲੈਕਸ਼ਨਾਂ ਉੱਤੇ ਪੂਰੇ ਤਰੀਕੇ ਨਾਲ ਛਾਇਆ ਹੋਇਆ, ਇਕੋਨਮੀ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ, ਹਾਊਸ ਆਫ ਜਿਹੜੀ ਕਾਸਟ ਹੈ, ਜਿਹੜੀ ਲਿਵਿੰਗ ਕੋਸਟ ਹੈ ਉਹਨੂੰ ਲੈ ਕੇ, ਸੋ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਵੱਡੇ ਮੁੱਦੇ ਹੈਗੇ ਨੇ ਤੇ ਲੋਕਾਂ ਨੂੰ ਲੱਗਦਾ ਕਿ ਸਾਡਾ ਐਤਕੀ ਵੋਟ ਪਾਉਣਾ ਬਹੁਤ ਜ਼ਰੂਰੀ ਆ। ਤੇ ਪੱਤੀ ਸਾਹਿਬ, ਪਹਿਲੇ ਦਿਨ ਹੀ ਜਿਹੜਾ ਉਹ ਦੋ ਮਿਲੀਅਨ ਭਾਵ ਕਿ ਵੀਹ ਲੱਖ ਤੋਂ ਵੱਧ ਲੋਕਾਂ ਨੇ ਜਿਹੜੀ ਵੋਟ ਹੈ ਉਹ ਆਪਣੀ ਪਾ ਦਿੱਤੀ ਆ ਤੇ ਇਹ ਇੱਕ ਨਵਾਂ ਰਿਕਾਰਡ ਜਿਹੜਾ ਉਹ ਕਾਇਮ ਹੋਇਆ ਪੱਤੀ ਸਾਹਿਬ ਕਿ ਪਹਿਲੇ ਦਿਨ ਹੀ, ਕਿਉਂਕਿ ਹਾਲੇ ਚਾਰ ਪੰਜ ਦਿਨ ਦੀ ਜਿਹੜੀ ਐਡਵਾਂਸ VOTING ਜਿਹੜੀ ਹੁੰਦੀ ਆ, ਉਸ ਤੋਂ ਬਾਅਦ ਫਿਰ ਇੱਕ ਦਿਨ ਰੱਖਿਆ ਜਾਵੇਗਾ ਐਡਵਾਂਸ VOTING ਲਈ ਜਿਹੜਾ ਇਹਨਾਂ 'ਚ ਰਹਿ ਜਾਂਦਾ, ਤੇ ਫਿਰ ਉਸ ਤੋਂ ਬਾਅਦ ਅਠਾਈ ਅਪ੍ਰੈਲ ਨੂੰ ਜਾ ਕੇ ਜਿਹੜਾ ਵੋਟਾਂ ਪੈਣੀਆਂ ਨੇ। ਹਾਲਾਂਕਿ ਇਲੈਕਸ਼ਨ ਕੈਨੇਡਾ ਦਾ ਕਹਿਣਾ ਹੈ ਕਿ ਜੇਕਰ ਐਡਵਾਂਸ ਪੋਲਿੰਗ ਜਿਹੜੀ ਉਹ ਵੱਡੀ ਪੱਧਰ ਤੇ ਹੋ ਗਈ ਤਾਂ ਹੋ ਸਕਦਾ ਅਠਾਈ ਅਪ੍ਰੈਲ ਨੂੰ ਬਹੁਤੀਆਂ ਲੰਬੀਆਂ ਕਤਾਰਾਂ ਨਾ ਲੱਗਣ। ਪਰ ਪੱਤੀ ਸਾਹਿਬ, ਕਿਉਂਕਿ ਕੈਨੇਡਾ ਇਹੋ ਜਿਹਾ ਮੁਲਕ ਹੈ ਜਿੱਥੇ ਨਵੇਂ ਵੋਟਰ ਵੀ ਹਰ ਸਾਲ ਜੁੜਦੇ ਰਹਿੰਦੇ ਨੇ ਤੇ ਵੋਟਾਂ ਦੀ ਗਿਣਤੀ ਵੀ ਜਿਹੜੀ ਉਹ ਵੱਧਦੀ ਰਹਿੰਦੀ ਆ, ਸੋ ਇਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਲੋਕਾਂ 'ਚ ਭਾਰੀ ਉਤਸ਼ਾਹ ਦੇਖਿਆ ਜਾ ਰਿਹਾ ਐਤਕੀ ਵੋਟ ਪਾਉਣ ਦਾ, ਕਿਉਂਕਿ ਇਹ ਵੋਟ ਇਲੈਕਸ਼ਨ ਸਭ ਨੂੰ ਪਤਾ ਬਹੁਤ ਇੰਪੋਰਟੈਂਟ ਹੈ ਕੈਨੇਡਾ ਲਈ। ਸੋ ਇਸ ਕਰਕੇ ਵੱਡੀ ਪੱਧਰ ਤੇ VOTING, ਐਡਵਾਂਸ VOTING ਜਿਹੜੀ ਹੋ ਰਹੀ ਆ। ਸੋ ਪੱਤੀ ਸਾਹਿਬ, ਹੁਣ ਆਪਾਂ ਪੰਜਾਬ ਦੀਆਂ ਖਬਰਾਂ ਵੱਲ ਆਉਂਦੇ ਹਾਂ।
ਕਈ ਵਾਰ ਕਈ ਵਾਰ ਮਨਦੀਪ ਜੀ ਐਂ ਵੀ ਹੁੰਦਾ, ਐਂ ਵੀ ਹੁੰਦਾ ਕਈ ਵਾਰ ਵੀ ਜਦੋਂ ਵੱਧ VOTING ਹੁੰਦੀ ਹੈ ਤਾਂ ਇਹਨੂੰ ਇਹ ਵੀ ਮੰਨ ਲਿਆ ਜਾਂਦਾ ਵੀ ਸੱਤਾ ਖਿਲਾਫ ਹਨੇਰੀ ਆ, ਕਿਉਂਕਿ ਆਪਣੇ ਇੱਥੇ ਵੀ, ਕਿਉਂਕਿ ਉਹ ਲੋਕ ਵੀ ਵੋਟ ਪਾਉਣ ਆਉਂਦੇ ਆ ਜਿਹਨੇ ਕਦੇ ਨਹੀਂ ਪਾਈ ਹੁੰਦੀ, ਉਹ ਲੋਕ ਵੀ ਮਤਲਬ ਸੱਤਾ ਖਿਲਾਫ ਹਨੇਰੀ ਇਹਨੂੰ ਮੰਨਿਆ ਜਾਂਦਾ ਗਾ।
ਜੀ ਜੀ
ਜਦੋਂ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ ਸੀ, ਬਹੁਤ ਪੋਲਿੰਗ ਹੋਈ ਸੀਗੀ। ਸੋ ਇਦਾਂ ਦੇ ਵੀ ਕੋਈ ਸੰਕੇਤ ਹੋ ਸਕਦਾ ਕੈਨੇਡਾ ਦੀ ਇਸ ਇਲੈਕਸ਼ਨ ਦੇ ਵਿੱਚ ਮਿਲ ਰਹੇ ਹੋਣ।
ਜੀ
ਬਾਕੀ ਕਾਫੀ ਕੁਝ ਜਿਹੜਾ ਉਹ ਬਦਲਦਾ ਨਜ਼ਰ ਵੀ ਆ ਰਿਹਾ।
ਜੀ ਐਤਕੀ ਪੱਤੀ ਸਾਹਿਬ ਕੁਝ ਨਵੇਂ ਟ੍ਰੈਂਡ ਜਿਹੜੇ ਇਸ ਚੋਣਾਂ ਦੇ ਵਿੱਚ ਦੇਖਣ ਨੂੰ ਜਿਹੜੇ ਉਹ ਮਿਲ ਸਕਦੇ ਆ ਤਾਂ ਮਿਲ ਰਹੇ ਵੀ ਨੇ, ਜੋ ਹੁਣ ਤੱਕ ਮੇਰਾ ਅੰਦਾਜ਼ਾ ਹੈ। ਬਾਕੀ ਆਪਾਂ ਨਤੀਜਿਆਂ ਤੇ ਦੇਖਾਂਗੇ ਆਪਣੇ ਜਿਹੜੇ ਅੰਦਾਜ਼ੇ ਕਿੰਨੇ ਕੁ ਠੀਕ ਨਿਕਲਦੇ ਆ। ਪਰ ਪੱਤੀ ਸਾਹਿਬ, ਐਤਕੀ ਜਿਹੜੇ ਕਿਉਂਕਿ ਲੱਗਦਾ ਲੋਕਾਂ ਨੂੰ ਕਿ ਮੇਰੀ ਪਾਰਟੀ ਦਾ ਜਿੱਤਣਾ ਬਹੁਤ ਜ਼ਰੂਰੀ ਆ, ਹਰ ਵੋਟਰ ਜਿਹੜਾ ਆਪਣੀ ਪਾਰਟੀ ਨਾਲ ਜੁੜਿਆ ਹੋਇਆ, ਜਿਹੜਾ ਕਈ ਵਾਰ ਘੇਸਲ ਵੱਟ ਜਾਂਦਾ, ਕਈ ਵਾਰੀ ਘੋਲ ਕਰ ਜਾਂਦਾ ਵੀ ਚੱਲ ਕਾਹਨੂੰ ਵੋਟ ਪਾਉਣ ਜਾਣਾ ਆ, ਐਵੇਂ ਕਿੱਥੇ ਲਾਈਨ 'ਚ ਲੱਗੇ ਰਹਾਂਗੇ। ਪਰ ਐਤਕੀ ਹਰ ਪਾਰਟੀ ਦੇ ਵੋਟਰ ਨੂੰ ਲੱਗ ਰਿਹਾ ਕਿ ਮੇਰੀ ਪਾਰਟੀ ਜਿਹੜੀ ਆ, ਚਾਹੇ ਉਹ ਲਿਬਰਲ ਨਾਲ ਜੁੜਿਆ ਹੋਵੇ ਚਾਹੇ ਕੰਜ਼ਰਵੇਟਿਵ ਨਾਲ ਜੁੜਿਆ ਹੋਵੇ, ਉਹਨਾਂ ਇਹਨਾਂ ਦੋਨਾਂ ਪਾਰਟੀਆਂ ਦੇ ਖਾਸ ਤੌਰ ਤੇ ਵੋਟਰ ਨੂੰ ਇਹ ਲੱਗਦਾ ਕਿ ਸਾਡਾ ਵੋਟ ਪਾਉਣਾ ਆਪੋ ਆਪਣੀ ਪਾਰਟੀ ਨੂੰ ਬਹੁਤ ਜ਼ਰੂਰੀ ਆ, ਕਿਤੇ ਸਾਡਾ ਲੀਡਰ ਹਾਰ ਨਾ ਜਾਵੇ, ਕਿਉਂਕਿ ਸਾਡਾ ਹੀ ਲੀਡਰ ਜਿਹੜਾ ਇਸ ਜਿਹੜਾ ਜਿਹੜਾ ਇਸ ਵਕਤ ਜੋ ਚੱਲ ਰਿਹਾ ਸਾਰਾ ਸਿਸਟਮ ਜਿਹਾ ਉਹ ਚੋਂ ਕੱਢ ਸਕਦਾ ਆ। ਪਰ ਜਿਹੜੀਆਂ ਛੋਟੀਆਂ ਪਾਰਟੀਆਂ ਦੇ ਪੱਤੀ ਸਾਹਿਬ, ਉਹ ਇਸ ਵਕਤ ਬੜੀਆਂ ਘਾਟੇ 'ਚ ਜਾਂਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬਲਾਕ ਕਿਊਬਿਕ ਦੀ ਜੇਕਰ ਅਸੀਂ ਗੱਲ ਕਰੀਏ, ਬਲਾਕ ਕਿਊਬਿਕ ਇਹੋ ਜਿਹੀ ਪਾਰਟੀ ਆ ਪੱਤੀ ਸਾਹਿਬ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਖੇਤਰੀ ਪਾਰਟੀ ਆ ਕਿਊਬਿਕ ਦੀ, ਤਾਂ ਉਹ ਸਿਰਫ ਕਿਊਬਿਕ ਦੀ ਗੱਲ ਕਰਦੇ ਨੇ ਤੇ ਆਪਣੀ ਵੱਖਰੀ ਆਇਡੈਂਟੀਟੀ ਦੀ ਗੱਲ ਕਰਦੇ ਨੇ। ਇੱਥੋਂ ਤੱਕ ਕਿਊਬਿਕ ਦੇ ਵਿੱਚ ਰੈਫਰੈਂਡਮ ਵੀ ਹੋ ਚੁੱਕੇ ਨੇ, ਪਰ ਐਤਕੀ ਉਹ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਉਹ ਪਹਿਲਾਂ ਇਹ ਕਹਿ ਰਹੇ ਕਿ ਪਹਿਲਾਂ ਲਿਬਰਲ ਨੂੰ ਅਸੀਂ ਜਿਤਾ ਲਈਏ ਤਾਂ ਕਿ ਘੱਟੋ ਘੱਟ ਕੈਨੇਡਾ ਦੀ ਆਇਡੈਂਟੀਟੀ ਬਚੀ ਰਹਿ ਜਾਵੇ, ਤੇ ਉਸ ਤੋਂ ਬਾਅਦ ਅਸੀਂ ਜਿਹੜਾ ਆਪਣਾ ਕੰਮ ਜਿਹੜਾ ਉਹ ਕਰਦੇ ਰਹਾਂਗੇ, ਕਿਉਂਕਿ ਇਸ ਵਾਰ ਟਰੰਪ ਧਮਕੀਆਂ ਦੇ ਰਹੇ ਨੇ ਤੇ ਦੂਜੇ ਪਾਸੇ ਐਨਡੀਪੀ ਦੀ ਵੋਟ ਖਿਸਕ ਕੇ ਵੀ ਲਿਬਰਲ ਵੱਲ ਨੂੰ ਜਾਂਦੀ ਲੱਗ ਰਹੀ ਆ। ਸੋ ਅਸੀਂ ਜੇਕਰ ਵੋਟ ਪਰਸੈਂਟ ਦੇਖੀਏ ਤਾਂ ਵੋਟ ਪਰਸੈਂਟ ਜਿਹੜਾ ਉਹ ਨਾ ਤਾਂ ਕੰਜ਼ਰਵੇਟਿਵ ਦਾ ਇੰਨਾ ਘਟਿਆ, ਸਗੋਂ ਵਧਿਆ ਹੀ ਆ, ਪਰ ਦੂਜੇ ਪਾਸੇ ਲਿਬਰਲ ਦਾ ਵੋਟ ਪਰਸੈਂਟ ਬਹੁਤ ਵਧ ਗਿਆ। ਉਹਦਾ ਕਾਰਨ ਇਹੀ ਆ ਪੱਤੀ ਸਾਹਿਬ ਕਿ ਛੋਟੀਆਂ ਪਾਰਟੀਆਂ ਦੀ ਵੋਟ ਖਿਸਕ ਕੇ ਉਧਰ ਜਾ ਰਹੀ ਹੈ।
ਜੀ ਜੀ ਮਨਦੀਪ ਜੀ।
ਤੇ ਹੁਣ ਪੱਤੀ ਸਾਹਿਬ ਆਪਾਂ ਫਿਰ ਪੰਜਾਬ ਦੀ ਗੱਲਬਾਤ ਕਰ ਲੈਂਦੇ ਹਾਂ। ਅੰਮ੍ਰਿਤਪਾਲ ਸਿੰਘ ਉਹਨਾਂ ਦਾ ਪਿਛਲੇ ਦੋ ਦਿਨ ਤੋਂ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਸੀ, ਖਬਰਾਂ ਚੱਲ ਰਹੀਆਂ ਸੀ ਕਿ ਪੰਜਾਬ ਪੁਲਿਸ ਅੰਮ੍ਰਿਤਪਾਲ ਨੂੰ ਲੈਣ ਲਈ ਰਵਾਨਾ ਹੋ ਗਈ ਆ ਜੀ, ਐਨ ਐਸ ਏ ਨਹੀਂ ਵਧਾਇਆ ਜਾ ਰਿਹਾ। ਪਰ ਫਿਰ ਆਖਰਕਾਰ ਖਬਰ ਇਹ ਆਉਂਦੀ ਆ ਕਿ ਐਨ ਐਸ ਏ ਇੱਕ ਸਾਲ ਲਈ ਹੋਰ ਵਧਾ ਦਿੱਤਾ ਗਿਆ। ਤੋਂ ਇਹੀ ਸ਼ਾਇਦ ਜਾਣਕਾਰੀ ਦੇਣ ਲਈ ਪੁਲਿਸ ਗਈ ਸੀ। ਵਿੱਚ ਜੇ ਇਹ ਵੀ ਖਬਰ ਆਈ ਪੱਤੀ ਸਾਹਿਬ ਕਿ ਉਹਨੂੰ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਕੱਢ ਕੇ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ, ਜਿਹੜੇ ਸੰਸਦ ਮੈਂਬਰ ਵੀ ਨੇ, ਕਿਸੇ ਹੋਰ ਜੇਲ੍ਹ ਵਿੱਚ ਵੀ ਤਬਦੀਲ ਕੀਤਾ ਜਾ ਸਕਦਾ ਹੈ। ਸੋ ਬਹੁਤ ਖਬਰਾਂ ਆਈਆਂ ਇਹ ਬੀਤੇ ਦਿਨੀ। ਸੋ ਦੱਸਿਓ ਇਸ ਵਕਤ ਕੀ ਚੱਲ ਰਿਹਾ, ਕੀ ਸਥਿਤੀ ਹੈ?
ਦੇਖੋ ਮਨਦੀਪ ਜੀ, ਮਸਲਾ ਇਹ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਆ ਜਿਹੜਾ ਐਨ ਐਸ ਏ, ਉਹਦੇ ਤਹਿਤ ਕਿਸੇ ਵਿਅਕਤੀ ਨੂੰ ਨਜ਼ਰਬੰਦ ਰੱਖਿਆ ਜਾ ਸਕਦਾ। ਉਹ ਆਪਣੇ ਆਪ 'ਚ ਕੋਈ ਕਾਨੂੰਨ ਨਹੀਂ ਹੈ, ਆਪਣੇ ਆਪ ਦੇ ਵਿੱਚ ਉਹ 'ਚ ਕੋਈ ਸਜ਼ਾ ਨਹੀਂ ਹੁੰਦੀ, ਕੁਝ ਨਹੀਂ ਹੈ। ਕਿਸੇ ਵਿਅਕਤੀ ਨੂੰ ਕਿ ਲਾਅ ਐਂਡ ਆਰਡਰ ਲਈ ਵਿਅਕਤੀ ਹੈਗਾ ਜਿਹੜਾ ਉਹ ਖਤਰਾ ਹੈਗਾ ਜੀ, ਇਸ ਕਰਕੇ ਅਸੀਂ ਇਹਨੂੰ ਜਿਹੜਾ ਉਹ ਨਜ਼ਰਬੰਦ ਰੱਖਣਾ ਚਾਹੁੰਦੇ ਹਾਂ, ਸਾਲ ਲਈ ਨਜ਼ਰਬੰਦ ਰੱਖਿਆ ਜਾਂਦਾ। ਉਸ ਤੋਂ ਬਾਅਦ ਇੱਕ ਟੀਮ ਬਣਦੀ ਹੈ, ਕਮੇਟੀ ਬਣਦੀ ਹੈ, ਡਿਪਟੀ ਕਮਿਸ਼ਨਰ ਵੀ ਹੁੰਦਾ, ਪੁਲਿਸ ਦੇ ਅਧਿਕਾਰੀ ਵੀ ਹੁੰਦੇ ਨੇ। ਫਿਰ ਉਸ ਟੀਮ ਦੇ ਵੱਲੋਂ ਇਹ ਕੀਤਾ ਜਾਂਦਾ ਗਾ ਕਿ ਉਸ ਵਿਅਕਤੀ ਨੂੰ ਜਿਹੜਾ ਗਾ ਹੋਰ ਵਧਾਈ ਜਾਂਦੀ ਹੈਗੀ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਨਜ਼ਰਬੰਦੀ ਉਹਦੀ। ਉਹ ਮਹੀਨੇ ਲਈ ਵੀ ਹੋ ਸਕਦੀ ਹੈ, ਤਿੰਨ ਮਹੀਨੇ ਲਈ ਵੀ ਹੋ ਸਕਦੀ ਹੈ, ਛੇ ਮਹੀਨੇ ਲਈ ਵੀ ਹੋ ਸਕਦੀ ਹੈ, ਉਹ ਇਸ ਰੂਪ ਦੇ ਵਿੱਚ ਵਧਾ ਦਿੱਤੀ ਜਾਂਦੀ ਹੈ। ਹੁਣ ਇੱਥੇ ਕੀ ਹੈਗਾ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਵਿੱਚ ਕਿ ਉਸ ਦੀ ਪਹਿਲਾਂ ਇੱਕ ਸਾਲ ਦੇ ਲਈ ਨਜ਼ਰਬੰਦੀ ਹੈ ਜਿਹੜੀ ਉਹ ਬਣਾਈ ਗਈ, ਉਸ ਤੋਂ ਬਾਅਦ ਇੱਕ ਸਾਲ ਲਈ ਫੇਰ ਵਧਾ ਦਿੱਤੀ ਗਈ। ਹੁਣ ਮਸਲਾ ਇੱਥੇ ਜਾ ਖੜਿਆ ਕਿ ਉਹਦੇ ਨਾਲ ਦੇ ਨੌ ਦੇ ਨੌ ਸਾਥੀ ਨੇ ਜਿਹੜੇ, ਜਦੋਂ ਉਹਨਾਂ ਦੇ ਦੋ ਸਾਲ ਪੂਰੇ ਹੋ ਗਏ, ਉਹ ਸਾਰਿਆਂ ਨੂੰ ਪੰਜਾਬ ਸ਼ਿਫਟ ਕਰਤਾ, ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਐਕਟ ਨਹੀਂ ਵਧਾਏ। ਇਵਨ ਪਪਲਪ੍ਰੀਤ ਸਿੰਘ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਨੇੜਲਾ ਸਾਥੀ ਮੰਨਿਆ ਜਾਂਦਾ ਸੀ, ਉਹਦੇ ਤੇ ਵੀ ਨੈਸ਼ਨਲ ਸਿਕਿਉਰਿਟੀ ਐਕਟ ਨਹੀਂ ਵਧਾਇਆ, ਉਹਨਾਂ ਨੂੰ ਪੰਜਾਬ ਲਿਆਂਦਾ। ਉਹਨਾਂ ਤੇ ਜਿਹੜਾ ਅਜਨਾਲਾ ਪੁਲਿਸ ਸਟੇਸ਼ਨ ਦੇ ਉੱਤੇ ਕਥਿਤ ਹਮਲੇ ਦਾ ਕੇਸ ਸੀਗਾ, ਉਹਦੇ ਤਹਿਤ ਪੰਜਾਬ ਦੀ ਜੇਲ੍ਹ ਦੇ ਵਿੱਚ ਉਹ ਬੰਦ ਨੇ, ਉਹਨਾਂ ਦੀ ਆਉਣ ਵਾਲੇ ਸਮੇਂ 'ਚ ਜ਼ਮਾਨਤ ਹੋ ਜਾਣ ਦੀ ਸੰਭਾਵਨਾ ਹੈ। ਲੇਕਿਨ ਅੰਮ੍ਰਿਤਪਾਲ ਸਿੰਘ ਦੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਹੋਰ ਵਧਾਤਾ ਇੱਕ ਸਾਲ ਦੇ ਲਈ। ਦੇਖੋ ਜੀ, ਇਹ ਸਿੱਧੇ ਤੌਰ ਦੇ ਉੱਤੇ ਕਿਸੇ ਵਿਅਕਤੀ ਦੇ ਜਿਹੜਾ ਮਨੁੱਖੀ ਅਧਿਕਾਰ ਨੇ ਉਹਦੇ ਉਹਦੇ ਤੇ ਹਮਲਾ ਇੱਕ ਪੰਜਾਬ ਗਵਰਨਮੈਂਟ ਦਾ, ਸੈਂਟਰ ਸਰਕਾਰ ਨਾਲ ਰਲ ਕੇ। ਪੰਜਾਬ 'ਚ ਕੋਈ ਇਦਾਂ ਦਾ ਖਤਰਾ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਪੰਜਾਬ ਆਉਣ ਦੇ ਕਰਕੇ ਕੋਈ ਸਮੱਸਿਆ ਖੜੀ ਹੋਵੇ। ਉਹ ਚੁਣਿਆ ਹੋਇਆ ਸੰਸਦ ਮੈਂਬਰ ਹੈ। ਹਾਂ, ਜਿਹੜੇ ਉਹਦੇ ਤੇ ਧਾਰਾਵਾਂ ਲੱਗੀਆਂ ਹੋਈਆਂ ਨੇ, ਕੋਈ ਅਜਨਾਲਾ ਪੁਲਿਸ ਸਟੇਸ਼ਨ ਦੇ ਉੱਤੇ ਹਮਲੇ ਦਾ ਕੇਸ ਹੈ ਜਾਂ ਇੱਕ ਹੋਰ ਗੁਰਪ੍ਰੀਤ ਸਿੰਘ ਹਰੀਨੌ ਨਾਂ ਦੇ ਨੌਜਵਾਨ ਦੇ ਕਤਲ ਦੇ ਮਸਲੇ 'ਚ ਤਾਰ ਜੋੜਨ ਦੀ ਗੱਲ ਪੁਲਿਸ ਦੇ ਵੱਲੋਂ ਸਾਹਮਣੇ ਲਿਆਂਦੀ ਗਈ ਸੀਗੀ, ਅਗਰ ਉਹ ਕੇਸ ਚੱਲ ਰਹੇ ਨੇ, ਉਹ ਕੇਸ ਚੱਲਣ ਦੇ, ਉਹ ਉਹਦੇ ਵਿੱਚ ਉਹ ਅਗਰ ਬਰੀ ਹੁੰਦਾ ਤਾਂ ਵੀ ਠੀਕ ਹੈ, ਅਗਰ ਉਹਦੇ ਵਿੱਚ ਮਤਲਬ ਸਜ਼ਾ ਹੁੰਦੀ ਹੈ ਤਾਂ ਵੀ ਉਹ ਦੇਖਣਗੇ। ਲੇਕਿਨ ਕਿਸੇ ਵਿਅਕਤੀ ਨੂੰ ਤੁਸੀਂ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਸਾਲਾਂ ਬੱਧੀ ਪੰਜਾਬ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਕਿਸੇ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਹੋ ਔਰ ਉਸ ਵਿਅਕਤੀ ਨੂੰ ਜਿਹੜਾ ਗਾ ਉਹ ਤੁਸੀਂ ਪੰਜਾਬ ਆਉਣ ਨਹੀਂ ਦਿੰਦੇ ਕਿਸੇ ਜੇਲ੍ਹ ਦੇ ਵਿੱਚ, ਇਹ ਸਿੱਧੇ ਤੌਰ ਦੇ ਉੱਤੇ ਪੋਲੀਟੀਕਲ ਡਿਸੀਜਨ ਆ ਸਟੇਟ ਗਵਰਨਮੈਂਟ ਤੇ ਸੈਂਟਰ ਗਵਰਨਮੈਂਟ ਦਾ। ਇਹ ਡਿਸੀਜਨ ਅਸਲ ਦੇ ਵਿੱਚ ਇਹਨਾਂ ਦਾ ਕਿਹੜੇ ਹਿੱਤਾਂ ਨੂੰ ਲੈ ਕੇ ਆ, ਕਿਹੜੇ ਮਸਲਿਆਂ ਨੂੰ ਲੈ ਕੇ ਆ, ਉਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਇਹਨਾਂ ਦਾ ਇਹ ਜਿਹੜਾ ਫੈਸਲਾ ਹੈਗਾ, ਇਹ ਫੈਸਲਾ ਸਿੱਧੇ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਮਨੁੱਖੀ ਅਧਿਕਾਰ ਨੇ ਉਹਨਾਂ ਦੇ ਉੱਤੇ ਹਮਲਾ ਹੈਗਾ। ਔਰ ਇਹ ਸਾਲ ਦੇ ਲਈ ਐਕਸਟੈਂਸ਼ਨ ਕਰ ਦੇਣਾ, ਇਹਦੇ ਤੇ ਵਿਰੋਧੀ ਪਾਰਟੀਆਂ ਵੀ ਨਹੀਂ ਉਵੇਂ ਬੋਲ ਰਹੀਆਂ, ਵਿਰੋਧੀ ਪਾਰਟੀਆਂ ਨੂੰ ਵੀ ਬੋਲਣਾ ਗਾ ਜਿਹੜਾ ਉਹ ਚਾਹੀਦਾ ਗਾ। ਜੀ ਮਨਦੀਪ ਜੀ।
ਜੀ ਬਿਲਕੁਲ। ਸੋ ਦੇਖਦੇ ਹਾਂ ਜੀ ਹੁਣ ਇਹ ਮਾਮਲਾ ਕਿੱਥੇ ਜਾ ਕੇ ਖੜਦਾ ਆ। ਪੱਤੀ ਸਾਹਿਬ, ਇਸ ਤੋਂ ਅਗਲੀ ਗੱਲਬਾਤ ਆਪਾਂ ਕਰ ਲੈਂਦੇ ਹਾਂ। ਮੈਂ ਦੋ ਖਬਰਾਂ ਨੂੰ ਹੀ ਇਕੱਠਿਆਂ ਕਰਨ ਲੱਗਾ ਹਾਂ, ਜਿਹਦੇ ਵਿੱਚ ਪਹਿਲੀ ਤਾਂ ਬਹੁਤ ਚਰਚਾ ਹੋ ਰਹੀ ਸੀ, ਚਰਚਾ ਕੀ ਲੋਕ ਦੇਖ ਰਹੇ ਸੀ, ਇੰਜੋਏ ਕਰ ਰਹੇ ਸੀ, ਸਾਡੇ ਮੁੱਖ ਮੰਤਰੀ ਸਾਹਿਬ ਵੱਖਰੇ ਵੱਖਰੇ ਸਟੈਪ ਲਾ ਕੇ ਭੰਗੜਾ ਪਾ ਰਹੇ ਸੀ ਦਿੱਲੀ ਦੇ ਵਿੱਚ। ਖੈਰ ਅੱਜ ਮੈਂ ਵੀਡੀਓ ਦੇਖ ਰਿਹਾ ਸੀ, ਭੰਗੜਾ ਤਾਂ ਅਰਵਿੰਦ ਕੇਜਰੀਵਾਲ ਵੀ ਆਪਣੀ ਵਾਈਫ ਦੇ ਨਾਲ ਪਾ ਰਹੇ ਸੀ, ਉਹਨਾਂ ਦੀ ਬੇਟੀ ਦਾ ਵਿਆਹ ਸੀਗਾ। ਪਰ ਉਹ ਸਟੈਪ ਜਿਹੜੇ ਸੀਗੇ ਉਹਨਾਂ ਨੇ ਲਾਏ ਤੇ ਉਹਨਾਂ ਨੂੰ ਜਿਹੜੇ ਕਾਂਗਰਸ ਦੇ ਲੀਡਰ ਸੀ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋ ਜਾਣ, ਚਾਹੇ ਸੁਖਪਾਲ ਖਹਿਰਾ ਹੋ ਜਾਣ ਤੇ ਹੋਰ ਜਿੰਨੇ ਵੀ ਸੀਗੇ, ਸਭਨਾਂ ਨੇ ਬੜਾ ਸ਼ੇਅਰ ਕੀਤਾ, ਨਿਊਜ਼ ਚੈਨਲਾਂ ਤੇ ਵੀ ਚੱਲੇ ਵੀ ਮੁੱਖ ਮੰਤਰੀ ਸਾਹਿਬ ਸਾਡੇ ਭੰਗੜਾ ਪਾ ਰਹੇ ਨੇ। ਇਹਦੇ ਨਾਲ ਹੀ ਪੱਤੀ ਸਾਹਿਬ, ਦੂਜੇ ਪਾਸੇ ਪੰਜਾਬ ਦੇ ਜਿਹੜੇ ਉਹਨਾਂ ਦੇ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਨੂੰ ਕੋਈ ਲੰਘਣ ਨਹੀਂ ਦੇ ਰਿਹਾ। ਉਹ ਕਿ ਥਾਂ ਥਾਂ ਜਾ ਕੇ ਉਹਨਾਂ ਦੇ ਥਾਂ ਜਿਹੜੇ ਕਿਸਾਨ ਜਥੇਬੰਦੀਆਂ ਵਾਲੇ ਨੇ ਜਾਂ ਹੋਰ ਲੋਕ ਨੇ, ਜਿੱਥੇ ਇੱਥੇ ਵੀ ਉਦਘਾਟਨ ਕਰਨ ਜਾ ਰਹੇ ਨੇ, ਉੱਥੇ ਉੱਥੇ ਹੀ ਜਾ ਕੇ ਜੀ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਹੋ ਰਿਹਾ, ਉਹਨਾਂ ਨੂੰ ਸਵਾਲ ਪੁੱਛੇ ਜਾ ਰਿਹਾ, ਕਈ ਥਾਵਾਂ ਤੋਂ ਉਹਨਾਂ ਨੂੰ ਫਿਰ ਵਿੱਚ ਵਿਚਾਲੇ ਸਭ ਕੁਝ ਛੱਡ ਕੇ ਭੱਜਣਾ ਪੈ ਰਿਹਾ। ਸੋ ਇਹ ਦੱਸਿਓ ਵੀ ਇਸ ਵਕਤ ਹਾਲਾਤ ਕਿਸ ਤਰੀਕੇ ਦੇ ਬਣ ਰਹੇ ਨੇ ਆਮ ਆਦਮੀ ਪਾਰਟੀ ਦੇ?
ਜੀ ਦੇਖੋ ਮਨਦੀਪ ਜੀ, ਜਿਹੜਾ ਤੁਸੀਂ ਭੰਗੜਾ ਪਾਉਣ ਵਾਲੀ ਗੱਲ ਕੀਤੀ ਆ, ਉਹਦੇ ਤੇ ਸਵਾਲ ਜਿਹੜਾ ਗੰਭੀਰਤਾ ਦੇ ਨਾਲ ਇਹ ਉੱਠਣਾ ਬਣਦਾ ਗਾ ਕਿ ਜਿਹੜਾ ਵਿਆਹ ਸੀਗਾ ਅਰਵਿੰਦ ਕੇਜਰੀਵਾਲ ਹੋਰਾਂ ਦੀ ਧੀ ਦਾ ਵਿਆਹ ਸੀਗਾ, ਠੀਕ ਹੈ ਜੀ, ਵਿਆਹ ਦੀਆਂ ਮੁਬਾਰਕਾਂ, ਪਰ ਸਵਾਲ ਇਹ ਹੈ ਕਿ ਵਿਆਹ ਹੋ ਕਿੱਥੇ ਰਿਹਾ ਸੀ? ਵਿਆਹ ਹੋ ਰਿਹਾ ਸੀ ਮੁੱਖ ਮੰਤਰੀ ਪੰਜਾਬ ਦੀ ਸਰਕਾਰੀ ਰਿਹਾਇਸ਼ ਹੈਗੀ ਜਿਹੜੀ ਕਪੂਰਥਲਾ ਹਾਊਸ ਦਿੱਲੀ ਦੇ ਵਿੱਚ, ਉੱਥੇ ਹੋ ਰਿਹਾ ਸੀਗਾ। ਹੁਣ ਕਪੂਰਥਲਾ ਹਾਊਸ ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੈ। ਪੰਜਾਬ ਦਾ ਜਿਹੜਾ ਵੀ ਮੁੱਖ ਮੰਤਰੀ ਬਣਦਾ ਗਾ ਉਹਦੀ ਦਿੱਲੀ ਦੇ ਵਿੱਚ ਸਰਕਾਰੀ ਰਿਹਾਇਸ਼ ਜਿਹੜੀ ਕਪੂਰਥਲਾ ਹਾਊਸ ਦੇ ਵਿੱਚ ਹੁੰਦੀ ਹੈ। ਹੁਣ ਹੋ ਕੀ ਰਿਹਾ? ਰਾਘਵ ਚੱਢਾ ਦਾ ਵਿਆਹ ਹੋਇਆ ਕਪੂਰਥਲਾ ਹਾਊਸ, ਅਰਵਿੰਦ ਕੇਜਰੀਵਾਲ ਦੀ ਧੀ ਦਾ ਵਿਆਹ ਹੋਇਆ Kapurthala house. Kapurthala house marriage palace ਥੋੜੀ ਹੈ, ਪੰਜਾਬ ਸਰਕਾਰ ਦੀ ਪ੍ਰਾਪਰਟੀ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੈ, ਔਰ ਉੱਥੇ ਤੁਸੀਂ ਵਿਆਹਾਂ ਦੇ ਲਈ ਉਹਨੂੰ ਕਿਵੇਂ ਵਰਤ ਸਕਦੇ ਹੋ? ਅਗਲਾ ਪੁਆਇੰਟ ਇਹ ਕਿ ਜੇ ਆਮ ਆਦਮੀ ਦੀ ਤੁਸੀਂ ਗੱਲ ਕਰਦੇ ਹੋ ਤਾਂ ਫਿਰ ਸਭ ਲਈ ਖੋਲ ਦਿਓ, ਬਣਾ ਦਿਓ ਉਹਨੂੰ ਮੈਰਿਜ ਪੈਲਸ, ਤੁਹਾਨੂੰ ਚਾਰ ਰੁਪਈਏ ਵੀ ਆਉਣ, ਕਿਰਾਇਆ ਰੱਖ ਦਿਓ ਕਿ ਭਾਈ ਜਿਹਨੇ ਵੀ ਉੱਥੇ ਵਿਆਹ ਕਰਨਾ ਕਰ ਸਕਦਾ ਗਾ ਆਪਦੇ ਧੀ ਪੁੱਤ ਦਾ, ਤੇ ਇਸ ਪੰਜਾਬ ਗਵਰਨਮੈਂਟ ਨੂੰ ਉਹਦਾ ਕਿਰਾਇਆ ਆਊਗਾ। ਜਾਂ ਤਾਂ ਉਹਦੇ ਗੇਟ ਆਮ ਲੋਕਾਂ ਲਈ ਖੋਲੋ। ਕੀ ਆਮ ਵਿਅਕਤੀ ਦਾ ਵਿਆਹ ਕਪੂਰਥਲਾ ਹਾਊਸ 'ਚ ਹੋ ਸਕਦਾ? ਨਹੀਂ ਹੋ ਸਕਦਾ।
ਜੇ ਆਮ ਬੰਦੇ ਦਾ ਨਹੀਂ ਹੋ ਸਕਦਾ ਤਾਂ ਖਾਸ ਬੰਦਿਆਂ ਦੇ ਵਿਆਹ ਜਿਹੜੇ ਨੇ ਉਹ ਕਪੂਰਥਲਾ ਹਾਊਸ 'ਚ ਕਿਉਂ ਹੁੰਦੇ ਨੇ? ਕਿਉਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਤੇ ਸਵਾਲ ਨਹੀਂ ਉਠਾਉਂਦੇ? ਬਹੁਤ ਸਾਰੇ ਮੀਡੀਆ ਅਦਾਰਿਆਂ 'ਚ ਮੈਂ ਪੜ੍ਹ ਰਿਹਾ ਸੀ, ਕਹਿੰਦੇ ਜੀ ਬਹੁਤ ਥੋੜਾ ਇਕੱਠ ਸੀਗਾ ਔਰ ਭਗਵੰਤ ਮਾਨ ਮੁੱਖ ਮਹਿ ਮਤਲਬ ਵਿਸ਼ੇਸ਼ ਮਹਿਮਾਨਾਂ ਦੇ ਵਿੱਚ ਸ਼ਾਮਲ ਸੀ, ਭਗਵੰਤ ਮਾਨ ਨੂੰ ਸੱਦਿਆ ਗਿਆ ਸੀ। ਭਗਵੰਤ ਮਾਨ ਨੂੰ ਤਾਂ ਸੱਦਣਗੇ ਹੀ, ਭਗਵੰਤ ਮਾਨ ਤਾਂ ਸਰਕਾਰੀ ਰਿਹਾਇਸ਼ ਤੇ ਸੀਗਾ। ਹੁਣ ਕਿਸੇ ਦੇ ਘਰੇ ਕਿਸੇ ਨੇ ਵਿਆਹ ਕਰਨਾ ਹੈ ਜਾਂ ਕਿਸੇ ਦੇ ਘਰੇ ਕੋਈ ਸਮਾਗਮ ਕਰਨਾ ਹੈ, ਘਰ ਵਾਲਾ ਤਾਂ ਹੋਊਗਾ ਹੀ ਨਾ। ਸੋ ਇਸ ਕਰਕੇ ਤਾਂ ਸਵਾਲ ਸਾਡੇ ਪੰਜਾਬੀਆਂ ਦਾ, ਸਾਡੇ ਪੰਜਾਬ ਦੇ ਲੋਕਾਂ ਦਾ ਕਿ ਦਿੱਲੀ ਦਾ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਆਪਦੀ ਧੀ ਦਾ ਵਿਆਹ ਸਾਡੇ ਪੰਜਾਬ ਸਰਕਾਰ ਦੀ ਪ੍ਰਾਪਰਟੀ, ਪੰਜਾਬ ਦੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਕਪੂਰਥਲਾ ਹਾਊਸ ਕਿਵੇਂ ਕਰ ਸਕਦਾ? ਅਗਲੀ ਗੱਲ ਜਿਹੜੀ ਤੁਸੀਂ ਕੀਤੀ, ਇਹਨਾਂ ਦੇ ਐਮਐਲਏਜ਼, ਇਹਨਾਂ ਦੇ ਐਮਪੀਜ਼ ਔਰ ਇਹਨਾਂ ਦੇ ਈਵਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਸਾਰਿਆਂ ਦਾ ਘਿਰਾਓ ਹੋ ਰਿਹਾ। ਇਹਨਾਂ ਦੀ ਜਿਹੜੀ ਅਖੌਤੀ ਸਿੱਖਿਆ ਕ੍ਰਾਂਤੀ ਆ, ਉਹ ਬਾਥਰੂਮਾਂ ਦੀ ਰੈਨੋਵੇਸ਼ਨ ਦੇ ਉਦਘਾਟਨ ਕਰਦੀ ਦਮ ਤੋੜ ਚੁੱਕੀ ਆ। ਜਿਹੜੀ ਇਹਨਾਂ ਦੀ ਸਿੱਖਿਆ ਕ੍ਰਾਂਤੀ ਆ, ਉਹ ਕਿਤੇ ਇੱਟ ਲਾਈ ਆ, ਨਹੀਂ ਲਾਈ, ਕੰਧ ਕੱਢੀ ਆ, ਨਹੀਂ ਕੱਢੀ, ਤਿੰਨ ਸਾਲ ਪਹਿਲਾਂ ਦੀ ਆ, ਪੰਜ ਸਾਲ ਪਹਿਲਾਂ ਦੀ ਬਿਲਡਿੰਗਾਂ ਚੱਕ ਕੇ ਨੀਂਹ ਪੱਥਰ ਰੱਖ ਕੇ ਸਿਰਫ ਸਿੱਖਿਆ ਕ੍ਰਾਂਤੀ ਮੁਹਿੰਮ ਨੀਂਹ ਪੱਥਰ ਮੁਹਿੰਮ ਬਣ ਕੇ ਰਹਿ ਚੁੱਕੀ ਆ। ਔਰ ਉੱਥੇ ਪਹੁੰਚ ਕੇ ਜਿਸ ਰੂਪ ਦੇ ਵਿੱਚ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਔਰਤਾਂ ਵੱਲੋਂ, ਨੌਜਵਾਨਾਂ ਵੱਲੋਂ ਇਹਨਾਂ ਦੇ ਐਮਐਲਏ ਨੂੰ ਸਵਾਲ ਕੀਤੇ ਜਾ ਰਹੇ ਨੇ, ਮੰਤਰੀਆਂ ਨੂੰ ਸਵਾਲ ਕੀਤੇ ਜਾ ਰਹੇ ਨੇ, ਇਹਨਾਂ ਨੂੰ ਭੱਜਣ ਨੂੰ ਉੱਥੇ ਰਾਹ ਨਹੀਂ ਥਿਆ ਰਹੇ। ਬੈਕ ਸਾਈਡ ਦੀ ਸਕੂਲਾਂ ਦੇ ਭੱਜਦੇ ਦੇਖੇ ਗਏ ਨੇ। ਕੱਲ ਨਾਭੇ ਦੇਵਮਾਨ ਜਿਹੜਾ ਐਮਐਲਏ ਆ, ਉਹਦਾ ਘਿਰਾਓ ਕਰਨ ਪਹੁੰਚੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਗਿਆ। ਕੁਲਤਾਰ ਸਿੰਘ ਸੰਧਵਾਂ ਬੜਾ ਮਤਲਬ ਮਸ਼ਕਰੀਆਂ ਹੱਸਦੇ ਨੇ ਉਹ, ਔਰ ਕੁਲਤਾਰ ਸਿੰਘ ਸੰਧਵਾਂ ਇੱਕ ਥਾਂ ਸੰਬੋਧਨ ਕਰਨ ਪਹੁੰਚੇ, ਕਿਸਾਨਾਂ ਨੇ ਘੇਰ ਲਏ, ਪੁਲਿਸ ਕਹਿੰਦੀ ਤੁਹਾਡੀ ਮੀਟਿੰਗ ਕਰਾ ਦਿਆਂਗੇ। ਮੀਟਿੰਗ ਕਰਾਉਣ ਨੂੰ ਵੀ ਆਹਮੋ ਸਾਹਮਣੇ ਖੜਾਤੇ, ਕਿਸਾਨਾਂ ਨੇ ਕਿਹਾ ਮੀਡੀਆ 'ਚ ਕਰਾਓ ਮੀਟਿੰਗ। ਇਹ ਮੀਡੀਆ ਦੀ ਗੱਲ ਕਰਦੇ ਰਹੇ ਨੇ, ਕਹਿੰਦੇ ਨਾ ਜੀ ਮੀਡੀਆ 'ਚ ਨਹੀਂ ਮੈਂ ਤੁਹਾਡੇ ਨਾਲ ਗੱਲ ਕਰਦਾ। ਔਰ ਕੁਲਤਾਰ ਸਿੰਘ ਸੰਧਵਾਂ ਬੈਕ ਸਾਈਡ ਦੀ ਖਿਸਕਦੇ ਨਜ਼ਰ ਆਏ। ਇਹਨਾਂ ਦੇ ਜਿਸ ਰੂਪ 'ਚ ਐਮਐਲਏ ਦੇ ਘਿਰਾਓ ਹੋ ਰਹੇ ਨੇ, ਮੰਤਰੀਆਂ ਦੇ ਹੋ ਰਹੇ ਨੇ, ਸਪੀਕਰ ਦਾ ਹੋ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਜਿਸ ਰੂਪ ਦੇ ਵਿੱਚ ਪੰਜਾਬ 'ਚ ਭਾਜਪਾ ਦੇ ਲੀਡਰਾਂ ਦਾ ਵਿਰੋਧ ਹੋ ਰਿਹਾ ਸੀ, ਉਹੀ ਇਹਨਾਂ ਦਾ ਹੋਣਾ ਹੋਣਾ ਵੀ ਚਾਹੀਦਾ। ਮਤਲਬ ਮੁੱਖ ਮੰਤਰੀ ਦੀ ਰਿਹਾਇਸ਼ ਤੁਸੀਂ ਮੈਰਿਜ ਪੈਲਸ ਬਣਾਤੀ, ਕਿਸਾਨਾਂ ਨੂੰ ਤੁਸੀਂ ਡਾਂਗਾਂ ਨਾਲ ਕੁੱਟ ਕੇ ਠਾਤਾ, ਮਜ਼ਦੂਰਾਂ ਦੇ ਹਿੱਤਾਂ ਲਈ ਤੁਸੀਂ ਕਰ ਨਹੀਂ ਰਹੇ ਕੁਛ, ਛੋਟਾ ਵਪਾਰੀ, ਛੋਟਾ ਦੁਕਾਨਦਾਰ ਤੁਹਾਡੇ ਤੋਂ ਤੰਗ ਆ ਚੁੱਕਿਆ ਗਾ। ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਵਿਗੜ ਰਹੀ ਹੈ, ਆਪਣੇ ਵਿਰੋਧੀਆਂ ਦੇ ਉੱਤੇ ਤੁਸੀਂ ਸਿਆਸੀ ਹੱਲੇ ਕਰ ਰਹੇ ਹੋ ਔਰ ਪੰਜਾਬ ਦੇ ਵਿੱਚ ਅਗਰ ਕੋਈ ਬੋਲਦਾ ਤਾਂ ਨਾਲ ਦੀ ਨਾਲ ਐਫ ਆਈ ਆਰ ਦਰਜ ਕਰ ਦਿੰਦੇ ਹੋ। ਟਰਾਲੀਆਂ ਅਜੇ ਤੱਕ ਕਿਸਾਨਾਂ ਦੀਆਂ ਮਿਲ ਨਹੀਂ ਰਹੀਆਂ। ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਸੋ ਇਸ ਕਰਕੇ ਬੜਾ ਗੰਭੀਰ ਮਸਲਾ ਗਾ ਜਿਹੜਾ ਇਹ ਬਣਿਆ ਹੋਇਆ। ਜੀ ਮਨਦੀਪ ਜੀ।
ਜੀ ਜੀ ਬਿਲਕੁਲ ਜੀ, ਮਸਲੇ ਤਾਂ ਗੰਭੀਰ ਬਹੁਤ ਨੇ, ਪਰ ਦੇਖਦੇ ਹਾਂ ਵੀ ਮਸਲੇ ਹੱਲ ਕਦੋਂ ਹੁੰਦੇ ਆ, ਕਿਉਂਕਿ ਹੁਣ ਮਸਲੇ ਹੱਲ ਕਰਨ ਨੂੰ ਸਮਾਂ ਜਿਹੜਾ ਉਹ ਕਾਫੀ ਘਟਦਾ ਜਾ ਰਿਹਾ।
ਪੱਤੀ ਸਾਹਿਬ, ਹੁਣ ਆਪਾਂ ਗੱਲਬਾਤ ਕਰਦੇ ਹਾਂ ਲੁਧਿਆਣੇ ਦੀ ਜਿਮਨੀ ਚੋਣ ਦੀ। ਜਿਮਨੀ ਚੋਣ ਤਾਂ ਹਾਲੇ ਨਹੀਂ ਐਲਾਨੀ ਗਈ ਆ, ਪਰ ਚੋਣ ਦਿਲਚਸਪ ਹੋ ਗਈ ਆ, ਕਿਉਂਕਿ ਚੋਣ ਜਿੱਥੇ ਵੀ ਹੁੰਦੀ ਹੈ ਉੱਥੇ ਮਾਹੌਲ ਤਾਂ ਫਿਰ ਬਣ ਹੀ ਜਾਂਦਾ ਤੇ ਮਾਹੌਲ ਪਹਿਲਾਂ ਹੀ ਬਣਿਆ ਹੋਇਆ। ਉਮੀਦਵਾਰ ਤਿੰਨ ਐਲਾਨੇ ਗਏ ਨੇ, ਪਰ ਆਪਾਂ ਜ਼ਿਕਰ ਕੀਤਾ ਸੀ ਪੱਤੀ ਸਾਹਿਬ ਕਿ ਬਾਦਲ ਸਾਹਿਬ ਆਪ ਲੜਨ ਜਾਂ ਕੋਈ ਵੱਡਾ ਲੀਡਰ ਉਤਾਰਨ, ਜਿਹੜਾ ਉਹਨਾਂ ਨੇ ਉਮੀਦਵਾਰ ਐਲਾਨਿਆ ਜੀ ਉਹ ਥੋੜ੍ਹਾ ਜਿਹਾ ਮੈਨੂੰ ਨਵਾਂ ਲੱਗਿਆ ਤੇ ਥੋੜ੍ਹਾ ਜਿਹਾ ਉਮੀਦ ਤੋਂ ਉਲਟ ਵੀ ਸੀ। ਸੋ ਕਿਉਂਕਿ ਲੱਗਦਾ ਕਿ ਅਕਾਲੀ ਦਲ ਬਾਹਲੀ ਕੋਈ ਤਗੜੀ ਟੱਕਰ ਦੇਣ ਦੇ ਮਰੌ ਵਿੱਚ ਨਜ਼ਰ ਨਹੀਂ ਆ ਰਹੀ, ਜਾਂ ਫਿਰ ਟਾਈਮ ਹੀ ਟਪਾਉਣ ਦੀ ਕੋਸ਼ਿਸ਼ ਕਰ ਰਹੀ ਆ, ਕਿ ਜਾਂ ਫਿਰ ਉਮੀਦਵਾਰ ਤਗੜਾ ਹੋ, ਕਿਉਂਕਿ ਸੁਣਿਆ ਪੇਸ਼ੇ ਤੋਂ ਵਕੀਲ ਵੀ ਨੇ, ਕਾਫੀ ਵੱਡੇ ਵੱਡੇ ਚਰਚਿਤ ਕੇਸ ਉਹਨਾਂ ਨੇ ਲੜੇ ਵੀ ਨੇ। ਇੱਕ ਤਾਂ ਇਹ ਦੱਸਿਓ ਕਿ ਅਕਾਲੀ ਦਲ ਦੇ ਉਮੀਦਵਾਰ ਦੀ ਸਥਿਤੀ ਕੀ ਆ ਤੇ ਉੱਥੇ ਦਾ ਮਾਹੌਲ ਚਾਲ ਕੀ ਇਸ ਵਕਤ?
ਦੇਖੋ ਜੀ, ਮਾਹੌਲ ਇਹ ਹੈ ਕਿ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਤਾਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਤਾਰੇ ਹੋਏ ਆ। ਉਹਨਾਂ ਨੇ ਤਾਂ ਪੂਰਾ ਜ਼ੋਰ ਅੱਡੀ ਚੋਟੀ ਦਾ ਲਾ ਰੱਖਿਆ ਵੀ ਸੰਜੀਵ ਅਰੋੜਾ ਨੂੰ ਇੱਥੋਂ ਐਮਐਲਏ ਬਣਾ ਕੇ ਮੰਤਰੀ ਬਣਾਈਏ, ਐਮਪੀ ਦੀ ਜਿਹੜੀ ਸੀਟ ਰਾਜ ਸਭਾ ਦੀ ਖਾਲੀ ਹੋਊ, ਕੇਜਰੀਵਾਲ ਨੂੰ ਵਾਇਆ ਪੰਜਾਬ ਰਾਜ ਸਭਾ ਭੇਜੀਏ। ਉਹਨਾਂ ਨੇ ਤਾਂ ਪੂਰਾ ਜ਼ੋਰ ਲਾ ਰੱਖਿਆ। ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ 'ਚ ਹੈ। ਭਾਰਤ ਭੂਸ਼ਣ ਆਸ਼ੂ ਦੀ ਚੋਣ ਮੁਹਿੰਮ ਜਿਹੜੀ ਉਹ ਕੋਈ ਬਹੁਤੀ ਭਖੀ ਨਹੀਂ ਹੋਈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਅਲੱਗ ਤੌਰ ਤੇ ਜ਼ੋਰ ਲਾ ਰਿਹਾ ਹੈ। ਰਾਜਾ ਵੜਿੰਗ ਕੱਲ ਲੁਧਿਆਣੇ ਸੀ, ਰਾਜਾ ਵੜਿੰਗ ਅਲੱਗ ਚੋਣ ਲਾ ਜ਼ੋਰ ਲਾ ਰਿਹਾ ਸੀ। ਅਜੇ ਤੱਕ ਭਾਰਤ ਭੂਸ਼ਣ ਆਸ਼ੂ ਤੇ ਰਾਜੇ ਵੜਿੰਗ ਨੇ ਇਕੱਠਿਆਂ ਇਹ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਨਾ ਕੋਈ ਇੱਕ ਵੀ ਰੈਲੀ ਕੀਤੀ ਹੈ। ਦੋਨੇ ਅੱਡੋ ਅੱਡੀ ਤੁਰੇ ਫਿਰਦੇ ਨੇ, ਅੱਡੋ ਅੱਡੀ ਪਤਾ ਲੱਗ ਰਿਹਾ ਹੈਗਾ। ਕੱਲ ਰਾਜੇ ਵੜਿੰਗ ਨੂੰ ਜਦੋਂ ਪੁੱਛਿਆ, ਕਹਿੰਦਾ ਜੀ ਭਾਰਤ ਭੂਸ਼ਣ ਆਸ਼ੂ ਚੋਣ ਨਹੀਂ ਲੜ ਰਿਹਾ, ਕਾਂਗਰਸ ਚੋਣ ਲੜ ਰਹੀ ਹੈ, ਕੱਲਾ ਆਸ਼ੂ ਥੋੜੀ ਲੜ ਰਿਹਾ। ਮਤਲਬ ਸਾਫ਼ ਫਰਕ ਜਿਹੜਾ ਨਜ਼ਰ ਆ ਰਿਹਾ ਹੈ, ਕਾਂਗਰਸ ਦੀ ਇਕਜੁੱਟਤਾ ਦੀ ਘਾਟ, ਕਾਂਗਰਸ ਦੀ ਚੋਣ ਮੁਹਿੰਮ ਨੂੰ ਕੰਸੋਲੀਡੇਟ ਕਰਕੇ ਅੱਗੇ ਵਧਣ ਵਾਲੀ ਘਾਟ ਔਰ ਕਾਂਗਰਸ ਲੀਡਰਾਂ ਦੀ ਆਪਸ ਦੇ ਵਿੱਚ ਖਹਿਬਾਜ਼ੀ ਹੈ ਜਿਹੜੀ ਉਹ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਸਾਫ਼ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਕੋਲੇ ਬਹੁਤ ਸਾਰੇ ਵੱਡੇ ਲੀਡਰ ਉੱਥੇ ਸੀ, ਕਿਉਂਕਿ ਇਹਨਾਂ ਦੇ ਤਾਂ ਹੁਣ ਐਮਐਲਏ ਐਮਪੀ ਸਾਰੇ ਲਗਭਗ ਹਾਰੇ ਹੋਏ ਨੇ, ਤਿੰਨ ਐਮਐਲਏ ਨੇ, ਇੱਕ ਐਮਪੀ ਹੈ, ਬਾਕੀ ਤਾਂ ਸਾਰੇ ਵਿਹਲੇ ਹੀ ਨੇ। ਹੀਰਾ ਸਿੰਘ ਗਾਬੜੀਆਂ, ਮਹੇਸ਼ਇੰਦਰ ਸਿੰਘ ਗਰੇਵਾਲ ਸਮੇਤ ਕਈ ਵੱਡੇ ਲੀਡਰ ਜਿਹੜੇ ਲੁਧਿਆਣੇ ਦੀ ਇਲੈਕਸ਼ਨ ਲੜ ਸਕਦੇ ਸੀ, ਈਵਨ ਸੁਖਬੀਰ ਸਿੰਘ ਬਾਦਲ ਨੂੰ ਵੀ ਉਤਾਰਿਆ ਜਾ ਸਕਦਾ ਸੀ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ। ਕੈਂਡੀਡੇਟ ਵਾਕਈ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਨੇ, ਕਈ ਵੱਡੇ ਤੇ ਚਰਚਿਤ ਕੇਸ ਇਹਨਾਂ ਨੇ ਲੜੇ ਨੇ, ਲੇਕਿਨ ਹਰੀਸ਼ ਰਾਏ ਢਾਂਡਾ ਵੀ ਤਾਂ ਇੱਥੋਂ ਹੀ ਲੁਧਿਆਣੇ ਦਾ ਵਕੀਲ ਹੈ ਔਰ ਉਹ ਅਕਾਲੀ ਦਲ ਦਾ ਵੱਡਾ ਲੀਡਰ ਵੀ ਰਿਹਾ ਹੈਗਾ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਉਸ ਰੂਪ ਦੇ ਵਿੱਚ ਮੈਂ ਨਹੀਂ ਕਹਿ ਰਿਹਾ ਕਿ ਕੋਈ ਤਿੰਨ ਧਿਰੀ ਮੁਕਾਬਲਾ ਹੈ, ਕੋਈ ਚਾਰ ਧਿਰੀ ਮੁਕਾਬਲਾ ਹੈ, ਮਤਲਬ ਸ਼੍ਰੋਮਣੀ ਅਕਾਲੀ ਦਲ ਅੱਜ ਦੀ ਸਥਿਤੀ ਦੇ ਵਿੱਚ ਮੁਕਾਬਲੇ ਦੇ ਵਿੱਚ ਉਸ ਰੂਪ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਹਾਂ, ਚੋਣ ਹੈ, ਕੱਲ੍ਹ ਨੂੰ ਸਮੀਕਰਨ ਬਦਲਦੇ ਨੇ, ਹਾਲਾਤ ਬਦਲਦੇ ਨੇ, ਤਾਂ ਕੱਲ੍ਹ ਨੂੰ ਪਤਾ ਨਹੀਂ, ਲੇਕਿਨ ਅੱਜ ਅਕਾਲੀ ਦਲ ਦੀ ਚੋਣ ਮੁਹਿੰਮ ਉਵੇਂ ਨਜ਼ਰ ਨਹੀਂ ਆ ਰਹੀ, ਨਾ ਕਾਂਗਰਸ ਦੀ ਆ ਰਹੀ ਹੈ। ਕਾਂਗਰਸ ਦੇ ਵਿੱਚ ਲੱਗਦਾ ਸੀਗਾ ਕਿ ਬੈਂਸ ਬ੍ਰਦਰਜ਼ ਜਦੋਂ ਸ਼ਾਮਲ ਕੀਤੇ ਨੇ ਕਿ ਲੁਧਿਆਣੇ ਦੇ ਵਿੱਚ ਬੈਂਸ ਬ੍ਰਦਰਜ਼ ਦਾ ਵੀ ਚੰਗਾ ਦਬਦਬਾ, ਕਿ ਹੁਣ ਕਾਂਗਰਸ ਨੂੰ ਫਾਇਦਾ ਹੋਊ, ਪਰ ਨਾ ਬੈਂਸ ਬ੍ਰਦਰਜ਼ ਨੇੜੇ ਲੱਗਣ ਦੇ ਰਿਹਾ ਭਾਰਤ ਭੂਸ਼ਣ ਆਸ਼ੂ, ਨਾ ਰਾਜਾ ਵੜਿੰਗ ਨੂੰ ਨੇੜੇ ਲੱਗਣ ਰਿਹਾ ਦੇ ਰਿਹਾ, ਨਾ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੂੰ ਨੇੜੇ ਲੱਗਣ ਦੇ ਰਿਹਾ। ਹੁਣ ਆਸ਼ੂ ਕੀ ਸੋਚਦਾ ਇਹ ਪਤਾ ਨਹੀਂ, ਕਿਉਂਕਿ ਕਾਂਗਰਸ ਦੇ ਦੋ ਹੀ ਵੱਡੇ ਲੀਡਰ ਨੇ ਪੰਜਾਬ 'ਚ ਇਸ ਵਕਤ, ਜਿਹੜੇ ਮਤਲਬ ਮੇਨਲੀ ਡੋਮੀਨੇਟ ਨੇ ਕਾਂਗਰਸ ਹਾਈ ਕਮਾਂਡ ਕੋਲੇ, ਇੱਕ ਪ੍ਰਤਾਪ ਸਿੰਘ ਬਾਜਵਾ ਤੇ ਦੂਜਾ ਰਾਜਾ ਵੜਿੰਗ। ਦੋਨੇ ਚੋਣ ਮੁਹਿੰਮ ਤੋਂ ਦੂਰ ਨੇ।
ਜੀ
ਹਾਂ, ਚੰਨੀ ਵੀ ਇੱਕ ਵੱਡਾ ਲੀਡਰ ਜ਼ਰੂਰ ਹੈ, ਲੇਕਿਨ ਚੰਨੀ ਦੀ ਮਤਲਬ ਉਹ ਚੜ੍ਹਤ ਨਹੀਂ ਜਿਹੜੀ ਇਹ ਦੋਨਾਂ ਦੀ ਹੈ। ਚੰਨੀ ਬਦਲ ਜ਼ਰੂਰ ਬਣ ਰਿਹਾ ਇਹਨਾਂ ਦਾ। ਚੰਨੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੈ, ਪ੍ਰਗਟ ਸਿੰਘ ਨਾਲ ਹੈ, ਰਾਣਾ ਗੁਰਜੀਤ ਨਾਲ ਹੈ, ਲੇਕਿਨ ਪ੍ਰਧਾਨ ਨਾਲ ਨਹੀਂ ਹੈ।
ਜੀ
ਜੀ
ਚੰਨੀ ਸਾਹਿਬ ਦੇ ਪਿੱਛੇ ਜੇ ਜਲੰਧਰ ਜੀ ਪੋਸਟਰ ਲਾ ਕੇ ਵੀ ਉਹ ਗਾਇਬ ਨੇ ਤੇ ਨਾਲ ਹੀ ਚੰਨੀ ਸਾਹਿਬ ਨੂੰ ਇੱਥੇ ਪਰਤਣਾ ਪਿਆ। ਫਿਰ ਉਹ ਮੀਡੀਆ 'ਚ ਇੰਟਰਵਿਊ ਵੀ ਦਿਖਾ ਦੇ ਰਹੇ ਸੀਗੇ ਤੇ ਦਿਖਾ ਰਹੇ ਸੀ ਵੀ ਆਹ ਮੇਰਾ ਘਰ ਆ, ਮੈਂ ਇੱਥੇ ਬੈਠਾ ਆ। ਸੋ ਚੰਨੀ ਸਾਹਿਬ ਦੇ ਵੀ ਆਪਣੇ ਮਸਲੇ ਨੇ, ਕਿਉਂਕਿ ਇੱਥੋਂ ਜਲੰਧਰ ਤੋਂ ਸਾਡੇ ਐਮਪੀ ਨੇ, ਸੋ ਇੱਥੇ ਵੀ ਉਹਨਾਂ ਦੀ ਲੋੜ ਆ। ਸੋ ਦੇਖਦੇ ਹਾਂ ਪਤੀ ਸਾਹਿਬ ਕਿੱਧਰ ਨੂੰ ਗੱਲ ਜਾਂਦੀ ਹੈ। ਤੇ ਆਪਾਂ ਇੱਕ ਹੋਰ ਖਬਰ ਤੇ ਗੱਲਬਾਤ ਕਰਨੀ ਹੈ ਜੀ, ਜਿਹੜੀ ਹੈਗੀ ਆ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਜੁੜੀ ਹੋਈ। ਜਿਹੜੀ ਲਾਰੈਂਸ ਬਿਸ਼ਨੋਈ ਦੀ, ਮਾਫ ਕਰਨਾ, ਇੰਟਰਵਿਊ ਹੋਈ ਸੀ, ਉਹਨੂੰ ਲੈ ਕੇ ਹਾਲੇ ਤੱਕ ਗੱਲ ਕਿਸੇ ਤਣ ਪੱਤਣ ਨਹੀਂ ਲੱਗੀ ਆ। ਕੁਝ ਉਹਦੇ ਤੇ ਕਾਰਵਾਈ ਜ਼ਰੂਰ ਹੋਈ ਸੀ ਅਫਸਰਾਂ ਤੇ, ਪਰ ਹਾਲੇ ਤੱਕ ਵੀ ਪੂਰਾ ਸੱਚ ਸਾਹਮਣੇ ਨਹੀਂ ਆਇਆ। ਸੋ ਇਸ ਮਾਮਲੇ ਵਿੱਚ ਪੋਲੀਗ੍ਰਾਫ ਟੈਸਟ ਕਰਾਉਣ ਦੀ ਗੱਲ ਪਤੀ ਸਾਹਿਬ ਕੀਤੀ ਜਾ ਰਹੀ ਆ। ਸੋ ਦੱਸਿਓ ਕੀ ਅਪਡੇਟ ਆ ਤੇ ਕਿਹਦਾ ਟੈਸਟ ਹੋ ਸਕਦਾ ਹੈ?
ਦੇਖੋ ਜੀ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਦੋ ਇੰਟਰਵਿਊ ਹੋਈਆਂ ਸੀ ਇੱਕ ਤੋਂ ਬਾਅਦ ਇੱਕ। ਪੰਜਾਬ ਦੇ ਡੀਜੀਪੀ ਸਾਹਿਬ ਨੇ ਪਹਿਲਾਂ ਤਾਂ ਕਹਿਤਾ ਸੀ ਪੰਜਾਬ ਦੀ ਜੇਲ੍ਹ 'ਚ ਹੀ ਨਹੀਂ ਹੋਈ। ਚਲੋ ਉਦੋਂ ਬਾਅਦ ਇਨਕੁਆਇਰੀ ਹੋਈ, ਪਤਾ ਲੱਗਿਆ ਕਿ ਸੀਆਈਏ ਸਟਾਫ ਖਰੜ ਦੇ ਵਿੱਚ ਇੰਟਰਵਿਊ ਹੋਈ ਹੈ। ਉਹਦੇ 'ਚ ਇੱਕ ਡੀਐਸਪੀ ਦੇ ਉੱਤੇ ਗਾਜ਼ ਵੀ ਡਿੱਗੀ ਸੀ। ਹਾਈ ਕੋਰਟ ਨੇ ਸਾਫ਼ ਸਪਸ਼ਟ ਸ਼ਬਦਾਂ ਵਿੱਚ ਬਾਰ-ਬਾਰ ਕਿਹਾ ਸੀਗਾ ਕਿ ਕੋਈ ਛੋਟੇ ਅਫਸਰ ਹੀ ਨਾ ਰਗੜ ਦਿਓ, ਵੱਡੇ ਅਫਸਰਾਂ ਤੇ ਗਾਜ਼ ਡਿੱਗਣੀ ਚਾਹੀਦੀ ਹੈ। ਕਿਉਂਕਿ ਆਮ ਹੁੰਦਾ ਇਹਨਾਂ ਕੇਸਾਂ ਦੇ ਵਿੱਚ ਕਿ ਜਦੋਂ ਵੀ ਕੋਈ ਘਟਨਾ ਵਾਪਰਦੀ ਆ ਪੁਲਿਸ ਵਿਭਾਗ ਦੇ ਵਿੱਚ, ਛੋਟੇ ਅਫਸਰਾਂ ਤੇ ਗਾਜ਼ ਡਿੱਗ ਪੈਂਦੀ। ਇਹ ਮਸਲਾ ਕਿਸੇ ਤਣ ਪੱਤਣ ਨਹੀਂ ਸੀ ਲੱਗ ਰਿਹਾ। ਹੁਣ ਮਨਦੀਪ ਜੀ, ਇਹਦੇ 'ਚ ਕੀ ਹੋ ਰਿਹਾ ਕਿ ਛੇ ਪੁਲਿਸ ਮੁਲਾਜ਼ਮਾਂ ਦਾ ਪੋਲੀਗ੍ਰਾਫ ਟੈਸਟ ਹੋ ਰਿਹਾ। ਪੋਲੀਗ੍ਰਾਫ ਟੈਸਟ ਵੈਸੇ ਤਾਂ ਵਿਵਾਦਿਤ ਟੈਸਟ ਹੈ। ਦੇਖੋ, ਉਹ ਅਦਾਲਤ ਵੀ ਫੇਰ ਹੀ ਮਨਜ਼ੂਰੀ ਦਿੰਦੀ ਹੈ ਜੇਕਰ ਕੋਈ ਵਿਅਕਤੀ ਜਿਹੜਾ ਹੈਗਾ ਉਹ ਆਪ ਮਨਜ਼ੂਰੀ ਦੇਵੇ। ਅਗਰ ਕੋਈ ਵਿਅਕਤੀ ਅੜ ਜੇ ਕਿ ਮੈਂ ਪੋਲੀਗ੍ਰਾਫ ਟੈਸਟ ਨਹੀਂ ਕਰਾਉਣਾ, ਤਾਂ ਭਾਰਤ ਦੇ ਵਿੱਚ ਕਾਨੂੰਨ ਹੈ ਕਿ ਉਹਦਾ ਟੈਸਟ ਨਹੀਂ ਕੀਤਾ ਜਾ ਸਕਦਾ। ਇਹ ਹੁੰਦਾ ਕੀ ਹੈ ਕਿ ਕਿਸੇ ਵਿਅਕਤੀ ਨੂੰ ਬਿਠਾ ਕੇ, ਜਿਵੇਂ ਫਿਲਮਾਂ 'ਚ ਟੀਵੀ 'ਚ ਆਪਾਂ ਦੇਖਿਆ ਹੈਗਾ, ਔਰ ਉਹ ਤੋਂ ਹਾਂ ਜਾਂ ਨਾ 'ਚ ਸਵਾਲ ਪੁੱਛਿਆ ਜਾਂਦਾ, ਉਹਦੇ ਦਿਲ ਦੀ ਧੜਕਣ, ਉਹਦੀ ਨਬਜ਼, ਉਹਦੇ ਮਤਲਬ ਸਰੀਰ ਦੀਆਂ ਹਰਕਤਾਂ ਉਹ ਦੇਖੇ ਜਾਂਦੇ ਵੀ ਕੀ ਇਹ ਸੱਚ ਬੋਲਦਾ। ਉਹਨੂੰ ਇੱਕ ਖਾਸ ਅਵਸਥਾ ਦੇ ਵਿੱਚ ਜਿਹੜਾ ਉਹ ਲਿਜਾਇਆ ਜਾਂਦਾ। ਹੁਣ ਇਹਦੇ 'ਚ ਛੇ ਪੁਲਿਸ ਮੁਲਾਜ਼ਮਾਂ ਦਾ ਪੋਲੀਗ੍ਰਾਫ ਟੈਸਟ ਹੋਣਾ। ਕੱਲ ਮੋਹਾਲੀ ਦੀ ਅਦਾਲਤ ਦੇ ਵਿੱਚ ਜਦੋਂ ਸਰਕਾਰੀ ਵਕੀਲ ਨੇ ਜਾ ਕੇ ਉੱਥੇ ਕਿਹਾ ਕਿ ਜੀ ਪੋਲੀਗ੍ਰਾਫ ਟੈਸਟ ਹੋਣਾ, ਅਦਾਲਤ ਨੇ ਕਿਹਾ ਕਿ ਬੰਦੇ ਨੇ ਸਹਿਮਤੀ ਦੇਤੀ? ਕਹਿੰਦੇ ਹਾਂਜੀ ਦੇਤੀ। ਛੇ ਪੁਲਿਸ ਮੁਲਾਜ਼ਮਾਂ ਤੋਂ ਇਹਨਾਂ ਨੇ ਕੰਸੈਂਟਮੈਂਟ ਲੈ ਲਈ, ਸਹਿਮਤੀ ਲੈ ਲਈ ਹੈ ਜੀ, ਔਰ ਉਹਨਾਂ ਦਾ ਇਸੇ ਹਫ਼ਤੇ ਟੈਸਟ ਹੋਣਾ। ਪਰ ਉਹ ਛੇ ਜਿਹੜੇ ਪੁਲਿਸ ਮੁਲਾਜ਼ਮਾਂ ਦਾ ਟੈਸਟ ਹੋਣਾ, ਉਹਨਾਂ 'ਚ ਇੱਕ ਸਬ ਇੰਸਪੈਕਟਰ ਹੈ, ਇੱਕ ਏਐਸਆਈ ਹੈ, ਬਾਕੀ ਸਾਰੇ ਕਾਂਸਟੇਬਲ ਨੇ। ਮੈਂ ਇਹ ਦੱਸਦਾ, ਉਹਦੇ ਵਿੱਚ ਮਤਲਬ ਕੋਈ ਹਾਇਰ ਰੈਂਕ ਦਾ ਪੁਲਿਸ ਅਫਸਰ ਨਹੀਂ ਹੈ, ਇੱਕ ਸਬ ਇੰਸਪੈਕਟਰ ਹੈ, ਇੱਕ ਏਐਸਆਈ, ਬਾਕੀ ਕਾਂਸਟੇਬਲ। ਔਰ ਇਹ ਪੋਲੀਗ੍ਰਾਫ ਟੈਸਟ ਹੈਗਾ ਜਿਹੜਾ ਹੋਊਗਾ, ਹੁਣ ਉਹਦੇ ਵਿੱਚ ਕੀ ਸਾਹਮਣੇ ਆਉਂਦਾ ਦੇਖਣਾ ਹੋਊਗਾ। ਪਰ ਇੱਕ ਗੱਲ ਸਾਫ਼ ਤੇ ਸਪਸ਼ਟ ਹੈ ਕਿ ਵੱਡੇ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਐਸ ਰੂਪ ਦੀ ਜਾਂ ਲਾਰੈਂਸ ਬਿਸ਼ਨੋਈ ਵਰਗੇ ਵਿਅਕਤੀ ਦੀ ਇੰਟਰਵਿਊ ਆ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ ਸੀ। ਹੁਣ ਇਹ ਚ ਉਹਨਾਂ ਤੋਂ ਪੁੱਛਿਆ ਜਾਊਗਾ ਕਿ ਕੈਮਰਾ ਕਿਵੇਂ ਗਿਆ, ਪੱਤਰਕਾਰ ਕਿਵੇਂ ਪਹੁੰਚਿਆ, ਕਿੱਥੇ ਬੈਠੇ, ਕਿਹਨੇ ਕਿਹਾ, ਮਤਲਬ ਇਦਾਂ ਦੇ ਸਵਾਲ ਜਵਾਬ ਆ ਜਿਹੜੇ ਪੋਲੀਗ੍ਰਾਫ ਟੈਸਟ ਦੇ ਵਿੱਚ ਉਹ ਪੁੱਛੇ ਜਾਣਗੇ। ਆਉਣ ਵਾਲੇ ਦਿਨਾਂ 'ਚ ਸਥਿਤੀ ਹੈ ਜਿਹੜੀ ਸਪਸ਼ਟ ਹੋ ਜਾਣ ਦੀ ਸੰਭਾਵਨਾ ਬਣੀ ਹੋਈ ਹੈ। ਜੀ
ਜੀ ਜੀ ਬਿਲਕੁਲ ਜੀ, ਇਸ ਇੰਟਰਵਿਊ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਉਹ ਪਿਛਲੇ ਦਿਨੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਉਹਨਾਂ ਨੇ ਉਠਾਏ ਸੀ। ਖੈਰ ਉਹ ਤਾਂ ਹਰ ਵਾਰੀ ਇਹ ਗੱਲ ਕਰਦੇ ਹੀ ਕਰਦੇ ਨੇ। ਸੋ ਦੇਖਦੇ ਹਾਂ ਅੱਗੇ ਜਾ ਕੇ ਇਸ ਮਾਮਲੇ 'ਚ ਕੀ ਨਿਕਲ ਕੇ ਆਉਂਦਾ। ਫਿਲਹਾਲ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ।
ਸ਼ੁਕਰੀਆ ਜੀ।
ਜੀ, ਤੇ ਸਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਜੀ ਕਿ ਵੱਧ ਤੋਂ ਵੱਧ ਆਪਣੇ ਸੁਝਾਅ ਜਿਹੜੇ ਆ ਕਮੈਂਟ ਬਾਕਸ ਦੇ ਵਿੱਚ ਰੱਖੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।